ਆਇਆ ਦੇਖ, ਇੱਕ ਨਾ ਹੁੰਦਾ ਵੀ ਜਦ ਪੁੱਤ ਬਰਾਬਰ ਬਹਿ ਜਾਂਦਾ।
ਨਾ।
ਪਹਿਲਾਂ ਧੀ ਬੈਠੀ ਦੀ ਬਰਾਬਰ ਹੈਗਾ ਨਾ, ਐਨਾ ਖੁਸ਼ ਹੈਗਾ ਤਾਂ ਡੈਡੀ।
ਲੈ।
ਹੈਂ, ਹੁਣ ਪੁੱਤ ਬਰਾਬਰ ਬਹਿ ਗਿਆ ਦੇਖ।
ਨਾ, ਨਾ।
ਉਹ ਵੀ ਡੈਡੀ ਨੂੰ ਉਹ ਵੀ ਬਾਗੋ ਬਾਗ ਹੋ ਜਾਂਦਾ ਨਾ ਬੋਲ ਕੇ ਵੀ।
ਮੈਂ ਤਾਂ ਬਹੁਤ ਕੋਈ ਹੁੰਦਾ ਸੀ ਮੈਂ
ਡੈਡੀ, ਸੱਚੀ ਆਪਾਂ ਨੇ ਨਾ ਕੋਈ ਚੰਗੇ ਕਰਮ ਕਰੇ ਆ।
ਹਾਏ।
ਜਿਹੜਾ ਵਿੱਕੀ ਵਰਗਾ ਮਿਲ ਗਿਆ।
ਡੈਡੀ ਬੱਬੇ ਹੋ।
ਨਹੀਂ, ਉਹ ਚਾਹੇ ਮੈਂ ਜਿੰਨਾ ਮਰਜ਼ੀ ਲੜੀ ਜਾਵਾਂ, ਪਰ ਉਹ ਅੰਦਰੋਂ ਅੰਦਰੋਂ ਦਿਲ ਕਹਿੰਦਾ ਵੀ ਸੱਚੀ।
ਲੜਦੀ ਹੁੰਦੀ
ਉਹ ਲੜਦੀ ਆ, ਮੈਨੂੰ ਗੁੱਸਾ ਚੜਦਾ।
ਹਾਂ, ਆਇਆ ਫਿਰ।
ਅੱਛਾ, ਜਦ ਇਹ ਲੜਦਾ।
ਨਾ ਨਾ।
ਅੱਛਾ।
ਉਹ ਬੰਦੇ, ਮੈਂ ਤਾਂ ਪਹਿਲਾਂ ਵੀ ਕਹਿ ਕੇ ਹਟਿਆ, ਹੁਣ ਫਿਰ ਕਹਿੰਦਾ ਵੀ ਦੋ ਭਾਂਡੇ ਖੜਕਦੇ ਲੱਗ।
ਵਿੱਚੇ ਤਾਂ ਕਹਿੰਦੇ ਹੁੰਦੇ ਆ, ਘੁਮਾਰੀ ਆਪਣੇ ਭਾਂਡੇ ਸਰਾਉਂਦੇ, ਇੱਧਰ ਘੁਮਾਰੀ ਆਪਣੇ ਭਾਂਡੇ ਨੂੰ ਭੰਨਣ ਲੱਗੀ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰੈਡੀ ਫੇਰ ਹੋ ਗਿਆ ਜੀ। ਇਹ ਜਿਹੜੇ ਕਬੀਲਦਾਰੀ ਦੇ ਸਿਲਸਿਲੇ ਜੀ, ਤੁਹਾਨੂੰ ਪਤਾ ਹੀ ਆ, ਇਹ ਇਦਾਂ ਹੀ ਚੱਲਦੇ ਆ ਵੀ ਇੱਕ ਜਿੰਦ 100 ਸਿਆਪੇ। ਸਿਆਪੇ ਦਾ ਕਿਆ ਕਹਿਣਾ ਭਲਾ ਵੀ ਚਲੋ ਉਧਰ ਸੰਦੀਪ ਦੇ ਡੈਡੀ ਦੀ ਦਵਾਈ ਵੀ 2 ਦਿਨ ਲੇਟ ਹੋ ਗਈ। ਪਹਿਲਾਂ ਤਾਂ ਵੀ ਐਂ ਤਾਂ ਵੀ ਜਾਂਦੇ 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 ਇੱਦਾਂ ਹੀ ਵਿੱਚੇ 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 ਕੰਮ ਕੰਮ ਚੋਂ ਕੰਮ ਬਰੀਕੀ ਦੇ ਨਿਕਲ ਹੀ ਜਾਂਦੇ ਆ। ਸੋ ਅੱਜ ਰੈਡੀ ਹੋ ਗਏ ਜੀ। ਹੁਣ ਡੈਡੀ ਨੂੰ ਦਵਾਈ ਦਾ ਵੀ ਪ੍ਰੋਸੈਸ ਵਿੱਚ ਆ ਵਿੱਚ ਕਿਆ ਹੁਣ ਸਮਝ ਨਹੀਂ ਲੱਗਦੀ ਵੀ ਕਿਆ ਦੱਸਾਂ ਕਿਆ ਦੱਸਾਂ। ਹੁਣ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਪਤਾ ਲੱਗੀ ਜਾਣਾ ਵੀ ਕਿਆ ਕਿਆ ਹੁੰਦਾ ਕਿਆ ਕਿਆ ਨਹੀਂ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਹੁਣ ਮੈਂ ਇੱਧਰ ਪਹਿਲਾਂ ਜੇ ਮਿਲਾਵਾਂ ਪਿੱਛੇ ਕੈਮਰਾ ਘੁਮਾ ਕੇ ਮੁਲਾਕਾਤ ਕਰਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੈਰਾਂ ਦੇ ਵਿੱਚ ਕੋਈ ਚੱਕਰ ਹੈ। ਸਹੀ ਗੱਲ ਹੈ, ਲੁਕਾਉਣੇ ਪੈਣੇ, ਕਿਸੇ ਪੰਡਿਤ ਕੋਲ ਜਾਣਾ ਪੈਣਾ। ਮੇਰੇ ਤਾਂ ਨਹੀਂ ਦਿਖਦਾ ਹੈਗਾ।
ਮੈਂ
ਦਿਖਦਾ ਨਹੀਂ।
ਹੈਂ?
ਮੈਂ ਲਿਆ ਜਦੋਂ ਉਹੀ ਨਹੀਂ ਉਤਰਦੀ ਹੈਗੀ।
ਨਹੀਂ, ਇਹ ਜੱਦੀ ਹੈ, ਇਹ ਜੱਦਾ ਹੀ ਚੱਕਰ ਪਿਆ ਹੈ।
ਮੈਂ ਚੱਕਰ ਕੋਈ ਨਹੀਂ ਪਿਆ।
ਹਾਂ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਿਨ ਹੋ ਗਏ ਜੀ ਕਹਿੰਦੇ ਨੂੰ ਤੁਹਾਡੇ ਭਰਾ ਨੂੰ ਮੈਨੂੰ ਵੀ ਡੈਡੀ ਦੀ ਦਵਾਈ ਮੁੱਕ ਗਈ।
ਹਾਂ ਤੁਸੀਂ ਹਾਂ,
ਨਾ ਚੱਲਾਂਗੇ, ਦੇਖੀ ਚੱਲਾਂਗੇ।
ਅੱਛਾ ਦਵਾਈ ਨੂੰ ਚੱਲੇ ਆ, ਫੇਰ ਠੀਕ ਹੈ, ਫਿਰ ਤਾਂ ਫਿਰ ਕੋਈ ਚੱਕਰ ਨਹੀਂ, ਫਿਰ ਕੋਈ ਦਿੱਕਤ ਨਹੀਂ ਹੈਗੀ।
ਦਵਾਈ ਦਵਾਉਣੀ ਜ਼ਰੂਰੀ ਹੈ, ਤੁਹਾਨੂੰ ਪਤਾ ਹੈ ਤਾਂ।
ਇਹ ਕੰਮ ਜ਼ਰੂਰੀ, ਮਨ ਨੂੰ ਆਏ ਨਹੀਂ ਸਮਝ ਲੱਗਦੀ ਵੀ ਕਿ ਹੱਸਦੇ ਆ ਹਲ।
ਸਤਿ ਸ੍ਰੀ ਅਕਾਲ ਬੁਲਾ ਦੋ, ਸਤਿ ਸ੍ਰੀ ਅਕਾਲ ਬੁਲਾ ਦੋ।
ਹਾਂ, ਤੁਸੀਂ ਬਲੌਗ ਸ਼ੁਰੂ ਕਰਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਐਨੇ ਨੇ ਤੁਸੀਂ ਆਪ ਹਟ ਕੇ ਨੇ ਬਲੌਗ ਸ਼ੁਰੂ ਕਰਿਆ।
ਮੈਂ ਮਿਸਤਰੀ ਨੂੰ ਜਵਾਬ ਦਵਾਂ ਫਿਰ ਹਾਲ ਹੁਣ ਫਿਰ ਅਭੀ ਅੱਜ ਦਾ ਹੈ ਨਹੀਂ ਤੂੰ ਫਿਰ ਉਰੇ।
ਆ ਜਾਣਾ ਸੀ ਅਸੀਂ, ਕਿਹੜਾ ਬਹੁਤ ਦਿਨ ਹੋ ਗਏ।
ਮੈਂ ਨਹੀਂ ਆਉਣਾ ਬਾਈ, ਮੇਰਾ ਤਾਂ ਸਹੁਰਿਆਂ ਜਾ ਕੇ ਮੇਰਾ ਦਿਲ ਲੱਗ ਜਾਂਦਾ।
ਉਹਨੇ ਮੈਨੂੰ ਕਿਹਾ ਕਹਿੰਦਾ ਮੈਂ ਅੱਧੀ ਦਿਹਾੜੀ ਬਾਈ ਕਹਿੰਦਾ ਤੁਹਾਡਾ ਲਾ ਜਾਣਾ ਮੈਂ 1-1:30 ਵਜੇ ਮੈਂ ਕਹਿੰਦਾ ਆ ਜਾਣਾ, ਮੈਂ 5-6 ਵਜੇ ਤੱਕ ਤੁਹਾਡੇ ਦਾ ਕੰਮ ਕਰਾਉਂਗਾ।
ਨਹੀਂ ਨਹੀਂ, ਅਸੀਂ ਆ ਜਾਣਾ ਵੀਰ ਜੀ। ਅੱਜ ਤਾਂ ਨਹੀਂ ਆਉਂਦੇ ਫਿਰ ਅਸੀਂ,
ਵੀ ਕੱਲ੍ਹ ਤੇ ਫਿਰ ਪੂਰੀ ਦਿਹਾੜੀ ਲਾਉਂਗਾ, 3-4 ਦਿਹਾੜੀਆਂ।
ਹੂੰ।
ਕੱਲ ਤੱਕ ਆਉਂਗੇ।
ਕੱਲ੍ਹ ਤੱਕ ਆਉਂਗਾ।
12 ਤਾਂ ਉਰੀ ਵੱਜ ਗਏ।
ਕਿੱਥੇ ਕਹਾਂ ਉਧਰ ਜਾਣਾ ਫਿਰ ਦਵਾਈ ਲੈਣ। ਉਹ ਤੁਹਾਡੇ ਵਰਗਾ ਥੋੜੀ ਹੈ ਵੀ ਕੀ ਹਵਾ ਹਵਾਈ।
ਹਾਂ।
ਇਹ ਠੰਡਾ ਕਰਕੇ ਕਰਨਾ।
ਚਲੋ ਫਿਰ ਹੁਣ ਤੁਸੀਂ ਨਿਕਲੋ, ਹੋਰ ਕੀ ਕਰਨਾ ਫਿਰ? ਕਿੱਥੇ ਨੂੰ ਤੁਸੀਂ ਇੱਧਰ ਨੂੰ ਜਾਣਾ ਹੈ?
ਹੂੰ
ਬੰਬਰੀ ਨੂੰ ਜਾਣਾ ਪਹਿਲਾਂ, ਡੈਡੀ ਨੂੰ ਨਾਲ ਲੈ ਕੇ ਜਾਣਾ ਆ।
ਪੰਬਰੀ ਕਰ ਜਾਣਾ ਫਿਰ। ਅੱਜ ਇਸ ਵਾਰ ਡੈਡੀ ਦੇ ਬੁਲਾ ਲਿਆ ਉਹਨੂੰ ਗੱਲ।
ਹੂੰ
ਅੱਗੇ ਤਾਂ ਤੁਸੀਂ ਇਕੱਲੇ ਲਿਆਉਂਦੇ ਮਹਾਂ ਦਵਾਈ, ਫਿਰ ਚੈੱਕਅਪ ਕਰਨਾ ਉਹਨੂੰ।
15 ਦਿਨਾਂ ਬਾਅਦ ਇਕੱਲੇ ਜਾਂਦੇ ਆ, ਉਹ ਤੋਂ 15 ਦਿਨਾਂ ਬਾਅਦ ਡੈਡੀ ਨੂੰ ਲੈ ਕੇ ਜਾਂਦੇ, ਮਹੀਨੇ ਬਾਅਦ।
ਯਾਨੀ ਕਹਿਣ ਦਾ ਵਾ ਮਹੀਨੇ ਚ ਇੱਕ ਵਾਰ ਲੈ ਕੇ ਜਾਣਾ ਨਾ, ਜਾਣੀ 15-15 ਦਿਨ ਦਵਾਈ ਆਉਂਦੀ ਆ।
ਹੂੰ ਹੂੰ।
ਚਲ ਠੀਕ ਹੈ ਫਿਰ ਤਾਂ ਦਿਖਾਉਣਾ, ਚੈੱਕਅਪ ਤਾਂ ਜ਼ਰੂਰੀ ਆ। ਨਹੀਂ ਉਹ ਉੱਥੇ ਕਿਆ ਮਸ਼ੀਨਾਂ ਲਾ ਕੇ ਚੈੱਕ ਕਰਦਾ ਕਿ ਕਿਆ ਕਰਦਾ, ਨਾੜ ਨੂੜ ਫੜ ਕੇ ਚੈੱਕ ਕਰਦਾ?
ਹਾਂ, ਚੈੱਕਅਪ। ਨਬਜ।
ਨਬਜ, BP, ਸਾਰਾ ਕੁਝ ਚੈੱਕ ਹੁੰਦਾ, ਧੜਕਣ
ਅੱਛਾ ਅੱਛਾ ਅੱਛਾ।
ਕੁਛ ਚਿਹਰੇ ਤੇ ਵੀ ਪਤਾ ਲੱਗ ਜਾਂਦਾ ਡੈਡੀ ਦੇ, ਹੁਣ ਆਪਾਂ ਨੂੰ ਤਾਂ
ਵੀ ਕਿਆ ਕਿਵੇਂ ਚੱਲ। ਹਾਂ ਉਹ ਤਾਂ
ਹਾਂ ਉਹ ਫਿਰ ਜੱਜਮੈਂਟ, ਹਾਂ ਜੱਜਮੈਂਟ ਤਾਂ ਫਿਰ ਹੁੰਦੀ ਜਿਹੜੇ ਡਾਕਟਰ
ਪਤਾ ਨਹੀਂ ਲੱਗਦਾ
ਹੂੰ ਹੂੰ।
ਡਾਕਟਰ ਹੁੰਦੇ ਬਾਈ।
ਉਹਦੇ ਕਰਕੇ।
ਜਾਓ ਫਿਰ ਤੁਸੀਂ, ਹੋਰ ਕਿਆ ਕਰਨਾ ਹੁਣ। ਫਿਰ ਮੈਂ ਉਹਨੂੰ ਕਹਾ, ਮੈਂ ਜਵਾਬ ਦੇ ਦਿੰਦਾ ਮਿਸਤਰੀ ਨੂੰ ਨਾ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ।
ਚੱਕੋ ਯਾਰ, ਭਾਗਾਂ ਭਰਿਆ ਦਿਨ, ਕਿਆ ਕਰੂੰਗਾ ਯਾਰ। ਮੈਂ ਤਾਂ ਕਹਿੰਦਾ ਵਧੀਆ ਤਾਂ ਮਿਸਤਰੀ ਆ ਗਿਆ ਤਾਂ ਤੇ ਕੁਛ ਤਾਂ ਕਰੂਗਾ ਹੀ ਲੱਲਾ ਭੱਬਾ। ਚੱਲ ਦੇਖ ਲੈ ਜਿਵੇਂ ਤੇਰਾ ਲੁੱਟ ਲਾਤਾ।
ਪਤਾ ਕਿਆ ਗੱਲ ਹੈ, ਧੁੱਪ ਦੀ ਗੱਲ ਨਹੀਂ ਹੈਗੀ, ਗੱਲ ਤਾਂ ਆਏਂ ਆ ਵੀ ਥੱਲੇ ਤੇ ਸ਼ੀਟ ਚੱਕ ਕੇ ਜਦ ਉੱਪਰ ਪਜਾਉਣੀ ਹੈ, ਇਕੱਲੇ ਬੰਦੇ ਦਾ ਕੰਮ ਨਹੀਂ ਗਾ।
ਧੁੱਪ ਬਹੁਤ ਤੇਜ਼ ਅੱਜ ਇੱਕ। ਹੂੰ ਹੂੰ। ਹਾਂ।
ਹੁਣ ਸਿਆਪਾ ਹੀ ਕਾਹ ਪੈ ਗਿਆ।
ਕਿਹੜਾ?
ਹਾਏ।
ਇਹਨਾਂ ਨਾ ਹੁਣ ਗਰਮੀਆਂ ਹੋ ਗਈਆਂ ਸ਼ੁਰੂ।
ਹਾਂ
ਹੁਣ ਇਹਨੇ ਅੰਦਰ ਬੈਠੇ ਨੇ ਵੀ ਗਰਮੀ ਓ ਗਰਮੀ ਕਰੀ ਜਾਣਾ। ਗਰਮੀ ਆ ਬਾਹਰ ਨਹੀਂ ਜਾਣਾ, ਗਰਮੀ ਆ ਫਲਾਣੇ ਤਾਂ ਨਹੀਂ ਜਾਣਾ, ਕੰਮ ਤਾਂ ਕਰਨਾ ਹੀ ਆ।
ਮੈਂ ਕਿਹਾ ਕਿਤੇ ਕਹਿਣ ਲੱਗੀ ਆ ਵੀ ਕੂਲਰ ਲਿਆਓ ਏਸੀ, ਹੋਰ ਪਤਾ ਨਹੀਂ ਕਿਹੜੀ ਗੱਲ ਕਰਤੀ।
ਹਰੇਕ ਕੰਮ ਨੂੰ ਬਸ ਗਰਮੀ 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 ਗਰਮੀ।
ਕਿੱਧਰ ਨੂੰ ਗੱਲ ਹੈਗੀ ਹੈ?
ਉਹਨੇ ਕਿਹਾ ਨਹੀਂ, ਕਹਿੰਦਾ ਗਰਮੀ ਆ।
ਮੈਂ ਉਹ ਧੁੱਪ ਬਹੁਤ ਤੇਜ਼ ਅੱਜ, ਵਧੀਆ ਕਣਕਾਂ ਵੱਢ ਹੋ ਜੂਗੀਆਂ।
ਨਹੀਂ, ਮੈਂ ਮੇਰੀ ਤਾਂ ਸੁਣੋ, ਉਹ ਮੇਰੀ
ਹਰੇਕ ਚੀਜ਼ ਨੂੰ
ਉਹ ਤੁਸੀਂ ਦੱਸੋ।
ਤਾਂ ਸੁਣ ਲਓ।
ਹਾਂ ਹਾਂ
ਮੈਂ ਸੋਚਦੀ ਸੀ ਜਿਹੜਾ ਆਪਣਾ ਪੁਰਾਣਾ ਕੂਲਰ ਆ, ਉਹ ਵਿਚਾਰਾ ਜਦੋਂ ਤੇ ਖੜਕ ਗਿਆ ਹੁਣ, ਵੀ ਇੱਕ ਏਸੀ ਕੂਲਰ ਲਿਆਓ।
ਹਾਂ ਹਾਂ।
ਲਾ ਕੇ ਪਏ ਕਰਾਂਗੇ ਫਿਰ ਅਸੀਂ।
ਮੈਨੂੰ ਆਏਂ ਦੱਸੋ ਵੀ ਤੇਰੇ ਬਾਪੂ ਸਾਡੇ ਘਰਾਂ ਲਾ ਕੇ ਗਿਆ ਤਾਂ ਕਿ ਉਹਦੇ ਵਾਲਾ ਨੋਟਾਂ ਵਾਲਾ ਦਰਖਤ ਕਿ ਤੇਰਾ ਲਾ ਕੇ ਗਿਆ ਤਾਂ?
ਨਹੀਂ ਨਹੀਂ, ਸਾਡੇ ਵੀ ਲੱਗ ਗਿਆ।
ਕਦੇ ਤਾਂ ਮਾੜਾ ਮੋਟਾ ਕਦੇ।
ਸਾਡੇ ਘਰ ਵਾਲੇ ਆ ਜਿਹੜੇ ਉਹ ਕਮਾਉਂਦੇ ਆ, ਸਾਨੂੰ ਇਹੀ ਬਹੁਤ ਬੜੀ ਬੜੀ ਗੱਲ ਹੈ,
ਕਾਹਤੇ ਲਾ ਕੇ ਗਿਆ? ਇੱਧਰ ਆਓ, ਇੱਧਰ ਆਓ, ਮੁੜ ਪਿੱਛੇ, ਮੁੜ ਪਿੱਛੇ।
ਹਾਂ ਮੁੜ
ਬਹੁਤ ਬੜੀ ਗੱਲ ਆ ਉਸ
ਖੜ ਜਾ, ਇੱਧਰ ਇੱਧਰ ਆਓ, ਇੱਧਰ ਮੇਰੇ ਸਾਹਮਣੇ ਖੜੋ।
ਪਿੱਛੇ ਤਾਂ ਤੂੰ ਆਇਆ ਆਰਡਰ ਮਾਰਦੀ ਨਾ, ਪ੍ਰਧਾਨ ਮੰਤਰੀ ਹੁੰਦੀ ਹੈ। ਮੈਂ ਨਹੀਂ, ਮੈਂ ਤਾਂ ਇੱਥੇ ਖੜੂੰਗਾ।
ਐਡੜੀਆਂ ਕੁੜੀਆਂ ਕਰਕੇ ਅਗਲਿਆਂ ਨੇ ਤੁਹਾਨੂੰ ਤੋਰਤੀਆਂ ਹੈ। ਹਲੇ ਦਰਖਤ ਭਾਲਦਾ ਮਾਇਆ ਦਾ ਲਾਲਚੀ, ਸਾਡੀ ਜੇਲ੍ਹ ਕਰਾ ਦੇਣੀ ਮੈਂ ਵੀ ਦਾਜ ਮੰਗਦੇ ਆ।
ਡੋਮੈਂਟਿਕ ਪੈਲਸ।
ਹਾਂ, ਗੱਲਾਂ ਦੇਖ ਲੈ, ਲੈ ਗੱਲਾਂ ਤਾਂ ਦੇਖ ਲੈ।
ਇਹ ਤਾਂ ਪਹਿਲੇ ਹੀ ਸਾਨੂੰ ਤਲਾਕ ਦੇਣ ਨੂੰ ਫਿਰਦੀ ਆ। ਇਹ ਸੁੱਖੀ ਏ, ਹੁਣ ਨਾ ਤੂੰ ਮੇਰੇ ਜੇਠ ਨੂੰ ਕਹਿੰਦੀ ਤੈਨੂੰ ਤਲਾਕ
ਇਹਨਾਂ ਜਨਾਨੀਆਂ ਦਾ ਕੰਮ ਚੱਲੂਗਾ।
ਨਹੀਂ ਹੁਣ ਵੀਡੀਓ 'ਚ ਵੀ ਕਹਿਤਾ ਤੁਹਾਡਾ ਪਾਪਾ ਦਰਖਤ ਲਾ ਕੇ ਆਇਆ ਤਾਂ ਜਿੱਥੇ ਆਪਣੀ ਕੁੜੀ ਨੂੰ ਵਿਆਹੋਗੇ ਉੱਥੇ ਦਰਖਤ ਨਾ ਦੇ ਦਿਓ।
ਦੇਣਾ ਹੈ। ਤਾਂ ਹੀ ਤਾਂ ਮੰਨਦਾ ਨਹੀਂ, ਕਹਿੰਦਾ ਹਜੇ ਕਰਨਾ ਹੀ ਨਹੀਂ।
ਕਰੂੰਗੇ ਤਾਂ ਸਹੀ ਭਲਾ, ਉਹ ਤਾਂ ਕਰਨਾ ਹੀ ਆ ਬਈ, ਪਰ ਪਤਾ ਨਹੀਂ ਕਾਹਤੇ ਲੋਕ।
ਜਦ ਸੰਜੋਗ ਹੋਣੇ ਆ,
ਹਾਂ, ਪਤਾ ਵੀ ਨਹੀਂ ਚੱਲਣਾ।
ਇਹ ਤਾਂ ਹੈ ਵਿਆਹ, ਇਹ ਤਾਂ ਸਹੀ ਗੱਲ ਆ ਤੁਹਾਡੀ।
ਝੱਟ ਮੰਗਣੀ ਪੱਟ ਵਿਆਹ।
ਸੋ ਗੱਲ ਮੇਨ
ਔਰ ਫਿਰ ਪਤਾ ਇੱਕ ਗੱਲ ਹੈ, ਦਿਲ ਪਰ ਬਹੁਤ ਬੜਾ ਪੱਥਰ ਰੱਖਣਾ ਪੈਣਾ ਤੋਰਨ ਵਾਸਤੇ ਵੀ।
ਹਾਂ ਹਾਂ,
ਠੀਕ ਹੈ ਨਾ?
ਧੀਆਂ ਤੋਰਨੀਆਂ
ਪਤਾ ਨਾ
ਹੁਣੇ ਹੁਣੇ ਰੂਹ ਕੰਬਦੀ ਆ ਹੁਣੇ।
ਸੌਖੀਆਂ। ਇਹ ਤੁਸੀਂ ਫੇਰ ਸਾਨੂੰ ਕਹਿ ਨੀ ਸਕਦੇ, ਸਾਡੇ ਮਾਂ-ਬਾਪ ਨੇ ਤੁਹਾਨੂੰ ਸਾਨੂੰ ਕਿਵੇਂ ਤੋਰਿਆ, ਉਹਨਾਂ ਨੂੰ ਦਿਲਾਂ ਨੂੰ ਪੁੱਛ ਕੇ ਦੇਖੋ।
ਉਹ ਹੁਣ ਤੁਸੀਂ ਉਹਨਾਂ ਨੂੰ ਆਪਣੀ ਜਗ੍ਹਾ ਰੱਖੋ।
ਉਹਨਾਂ ਨਹੀਂ, ਜਦ ਇੱਕ ਗੱਲ ਉਹਨਾਂ ਨੇ ਤਾਂ ਤੋਰਤਾ, ਤੁਸੀਂ ਸੁਖੀ ਨਹੀਂ ਬਸਦੀਆਂ
ਹਾਂ।
ਅਸੀਂ ਬਚਦੀਆਂ ਆਪੇ।
ਬਸ ਫਿਰ।
ਤੁਸੀਂ ਕਾਹਤੇ ਕਹਿੰਦੇ ਦਰਖਤ ਤੋਂ ਬਾਹਰ
ਨਹੀਂ।
ਜਾਣੀ ਕਹਿਣ ਦਾ ਭਾਵ ਤੁਹਾਡੇ ਮਾਂ-ਬਾਪ ਨੇ ਸਾਡੇ ਨਾਲ ਤੁਹਾਨੂੰ ਤੋਰਤਾ
ਕੱਢੋ?
ਹਾਂ,
ਵੀ ਅਸੀਂ ਤੁਹਾਡੇ ਗੁਲਾਮ ਬਣ ਗਏ, ਕਹਿਣ ਦਾ ਭਾਵ।
ਮੈਂ ਤਾਂ ਕਿਹਾ ਹੀ ਨਹੀਂ ਹੈਗਾ ਗੁਲਾਮ ਬਣ ਗਏ।
ਅਸੀਂ ਕਦ ਕਿਹਾ ਅਸੀਂ ਮੇਰਾ ਅਸੀਂ ਗੁਲਾਮ ਆ।
ਅਸੀਂ ਤਾਂ ਕਿਹਾ ਹੀ ਨਹੀਂ, ਕੋਈ ਵੀ ਨਹੀਂ ਕਿਸੇ ਦਾ ਗੁਲਾਮ।
ਨਹੀਂ, ਅਸੀਂ ਤਾਂ ਜਾਣੀ ਸਾਡੇ ਤੁਹਾਡੇ ਮਾਂ-ਬਾਪ ਨੇ ਤਾਂ ਤੁਹਾਨੂੰ ਪਾਲਤਾ, ਸਾਨੂੰ ਗੁਆਂਢੀ ਪਾਲ ਕੇ ਗਏ ਆ ਕੇ ਕੋਈ।
ਤੁਸੀਂ ਤਾਂ ਆਪਣੇ ਘਰ ਰਹਿੰਦੇ ਆ, ਤੁਸੀਂ ਤਾਂ ਆਪਣੇ ਘਰ ਹੀ ਵਿੱਚ ਰਹਿੰਦੇ ਆ।
ਜਿਹੜੇ ਘਰ ਦੇ ਵਿੱਚ ਮੈਂ ਰਹਿੰਦਾ ਤਾਂ ਉੱਥੇ ਤੇ ਤੁਸੀਂ ਕਲੇਸ਼ ਕਰ ਕਰਕੇ ਕਰ ਕਰਕੇ ਨਵਾਂ ਘਰ ਛਤਵਾਇਆ ਸਾਤੇ। ਤੁਸੀਂ ਆਪਣੇ ਘਰ 'ਚ ਲੈ ਕੇ ਆਈਆਂ ਸਾਨੂੰ। ਸਾਨੂੰ ਮੈਂ ਵਿੱਕੀ ਨੂੰ ਸਾਡਾ ਘਰ ਛਡਾਤਾ ਜਿਹਦੇ ਵਿੱਚ ਅਸੀਂ ਬਚਪਨ ਤੇ ਖੇਲੇ।
ਤੁਸੀਂ ਆਪਣੇ ਮਾਂ-ਬਾਪ ਨਹੀਂ ਛੱਡੇ, ਤੁਸੀਂ ਆਪਣੇ ਭਾਈ ਭੈਣ ਨਹੀਂ ਛੱਡੇ।
ਕਿਉਂ
ਅਸੀਂ ਸਾਰਾ ਕੁਝ ਛੱਡ
ਸਭ ਕੋਲੇ ਆ, ਸਭ ਕੋਲੇ ਆ।
ਨਹੀਂ ਛੱਡੇ? ਕਿਉਂ ਨਹੀਂ ਛੱਡੇ? ਕਾਹਤੇ ਨਹੀਂ ਛੱਡੇ? ਭੈਣ ਅਸੀਂ ਆਪਣੀ ਇੱਥੇ ਛੱਡਤੀ ਜਿੱਥੇ ਵਿਆਹਤੀ ਉਹ।
ਭਾਈ ਦਾ
ਉਹਦਾ ਵਿਆਹ ਤੇ
ਉਹ ਭਾਈ ਤਾਂ ਖੜਾ।
ਤੇ ਭਾਈ ਹੁਣ ਭਾਈ ਤੀਏ ਦਿਨ ਤਾਂ ਆਪਣੇ ਸਹੁਰੇ ਤੁਰਿਆ ਰਹਿੰਦਾ,
ਭਾਈ ਦੇਖ ਲਓ ਲਾ। ਪਾਪਾ
ਛੱਡਿਆ ਨਾਲ ਦਾ ਹੀ ਆ।
ਉਹ ਜਾਣਾ ਪੈਂਦਾ, ਜਾਣਾ ਪੈਂਦਾ।
ਪਾਪਾ ਜੀ ਦੇਖ ਲਓ, ਉਹ ਵੀ ਤੁਹਾਡੇ ਕੋਲੇ ਆ।
ਮੇਰੇ ਕੋਲ ਕਿੱਥੇ, ਪਾਪਾ ਜੀ ਦਾ ਖੇਤਾਂ 'ਚ ਰਹਿੰਦੇ ਆ।
ਹੂੰ।
ਕਹਿੰਦਾ ਜੀ ਨਹੀਂ ਜੀ, ਉਹ ਗੱਲ
ਹੁਣ ਤਾਂ ਮੋਬਾਈਲ ਫੋਨ ਆ ਗਿਆ, ਸਵੇਰੀਓਂ ਦੁਪਹਿਰ ਨੂੰ ਸ਼ਾਮ ਨੂੰ ਚਾਹੇ ਕੋਈ ਰਿਸ਼ਤੇਦਾਰ ਨੂੰ ਘਰ ਬੁਲਾ ਲਓ, ਜਦੇ ਆ ਜਾਂਦਾ ਫੋਨ ਦੇ ਉੱਪਰ ਫੋਨ ਕਰ ਲਓ, ਸਾਹਮਣੇ ਬੈਠੀ ਹੈ ਤੇਰੀ ਭੈਣ,
ਖੜ ਜਾ, ਮੈਂ ਗੱਲ ਕਰਦੀ ਨਹੀਂ।
ਅੱਛਾ, ਤੂੰ ਗੱਲ ਕਰ, ਇਹਨਾਂ ਨੂੰ ਉਹ ਕਰ, ਇਹਨਾਂ ਨੂੰ ਉਹ ਚੱਲ ਕਰ ਗੱਲ।
ਸਾਹਮਣੇ ਬੈਠਾ ਤੇਰਾ ਫਲਾਣਾ ਸਿਓ, ਸਾਹਮਣੇ ਬੈਠਾ ਤੇਰਾ ਡੈਡੀ ਹੈ।
ਉਹ ਗੱਲ ਨਹੀਂ ਹੈਗੀ, ਜੇ ਜ਼ਰੂਰੀ ਨਹੀਂ ਹੈ।
ਹੋਰ ਕਿਹੜੀ ਗੱਲ ਹੈ?
ਦੇਖਿਆ, ਉਹੀ ਗੱਲ ਹੋ ਗਈ ਨਾ। ਹਾਏ ਓ ਰੱਬਾ,
ਲੈ ਉਹ ਗੱਲ ਨਹੀਂ ਹੈਗੀ, ਉਹੀ ਗੱਲ ਹੋ ਗਈ, ਉਹ ਗੱਲ ਹੋ ਜਾਣੀ ਹੈ, ਉਹ ਗੱਲ ਹੋਊਗੀ, ਉਹ ਹੋਗੀ, ਇਹ ਹੋ ਜਾਣੀ ਹੈ, ਇਹ ਕੀ ਗੱਲ ਹੈ?
ਲੈ ਸੁਣ ਲਓ, ਲੈ ਸੁਣ ਲਓ ਫਿਰ, ਲੈ ਸੁਣ ਲਓ, ਚੁੱਪ, ਲੈ ਸੁਣ ਲਓ ਜੀ। ਹੁਣ ਸਾਡੇ ਘਰ ਆਏ ਜੀ ਬਹੁਤ ਵਧੀਆ ਰਿਸ਼ਤੇਦਾਰ ਬੜੀ ਦੇਰ ਬਾਅਦ।
ਰਿਸ਼ਤੇਦਾਰ ਕੌਣ?
ਹਾਂ, ਸਾਡੇ ਘਰ ਆਏ ਬਹੁਤ ਵਧੀਆ ਰਿਸ਼ਤੇਦਾਰ ਬੜੀ ਦੇਰ ਬਾਅਦ,
ਇੱਕ ਵਧੀਆ ਹੁੰਦਾ ਵਧੀਆ।
ਮਤਲਬ ਵਧੀਆ ਦਾ ਇਹ ਤੁਸੀਂ ਗੱਲ, ਉਹ ਗੱਲ ਮਤਲਬ ਸਾਰੇ ਬੇਕਾਰ ਆਉਂਦੇ, ਬਾਕੀ ਇੱਕ ਅੱਧਾ ਹੀ ਵਧੀਆ ਆਉਂਦਾ।
ਬਹੁਤ ਵਧੀਆ ਬੜੀ ਦੇਰ ਬਾਅਦ। ਸੁਣ ਲਾ, ਸੁਣ ਲਾ, ਬਹੁਤ ਦੇਰ ਬਾਅਦ ਆਏ
ਹਾਂ ਹਾਂ ਹਾਂ।
ਹਾਂ ਹਾਂ
ਸਾਡੇ ਰਿਸ਼ਤੇਦਾਰ। ਕਹਿੰਦੇ ਜੀ ਫਿਰ ਤੁਸੀਂ ਕੀ ਕੀਤਾ? ਉਹਨਾਂ ਵਾਸਤੇ ਬਹੁਤ ਖਾਣਾ ਦਾਣਾ ਬਣਾਇਆ ਹੋਣਾ।
ਹਾਂ
ਹਾਂਜੀ, ਖਾਣਾ ਦਾਣਾ ਤਾਂ ਬਣਾਇਆ,
ਹਾਂ
ਚੌਕੇ ਵੀ ਕਿਆ ਬਣਾਇਆ ਹੋਣਾ, ਪਤਾ ਨਹੀਂ ਕਿਆ ਬਣਾਇਆ।
ਹਾਂ।
ਉਹ ਗੱਲ ਪਤਾ ਕਿਆ ਹੋਈ ਜੀ, ਫੋਨ ਉਹ ਦੇਖਦੇ ਰਹਿ ਗਏ, ਫੋਨ ਅਸੀਂ ਦੇਖਦੇ ਰਹਿ ਗਏ। ਅੱਜ ਕੱਲ੍ਹ ਫੋਨਾਂ ਦੀ ਜ਼ਿੰਦਗੀ ਲੰਘ ਗਈ ਬਸ।
ਬਣਾ।
ਫਿਰ ਇੱਕ ਨਹੀਂ ਹੁੰਦਾ ਫਿਰ ਇਹ ਕੀ ਗੱਲ ਹੈ?
ਲੈ ਲੈ, ਆ ਕੋਈ ਗੱਲ ਹੋਈ?
ਇਹਦਾ ਹਾਂ ਰੱਬਾ ਮੇਰਿਆ, ਜਦ ਅਸੀਂ ਕਹਿੰਦੇ ਦੋ ਭਈਆਂ ਦੀ ਰੋਟੀ ਪਕਾ ਦਿਓ, ਤੁਹਾਡੇ ਪਿੱਸੂ ਪੈ ਜੰਨੇ ਆ।
ਹੁਣ ਭਈਆਂ ਨੂੰ ਵੀ ਆਏ ਖੜ ਜਾ,
ਹਾਏ ਰੱਬਾ, ਹਾਏ ਓਏ, ਕਾਹਦੇ ਕੰਮ ਕਰਦੀਆਂ ਨਹੀਂ।
ਪੂਰੇ ਚਾਰ ਰਿਸ਼ਤੇਦਾਰ ਜੇ ਆ ਗਏ ਤੁਹਾਡੇ ਕੋਲ, ਤੁਹਾਨੂੰ ਪਤਾ ਨਹੀਂ ਕੀ ਕਰੂੰਗੇ।
ਪਿੱਸੂ ਨਹੀਂ, ਫੋਨਾਂ ਦੀ ਗੱਲ ਆ। ਤੁਸੀਂ ਕਹਿੰਦੇ ਫੋਨ ਵਿੱਚ ਰਿਸ਼ਤੇਦਾਰ ਦੇਖ ਲਓ।
ਹੁਣ ਦੇਖ ਇੱਧਰ, ਮੈਂ ਇੱਕ ਵਾਰ ਤੁਹਾਨੂੰ ਗੱਲ ਕਹੀ, ਦੇਖੋ ਆਪਾਂ ਆਪਣੀ ਮੈਰਿਜ ਐਨਵਰਸਰੀਆਂ ਵੀ ਮਨਾਉਂਦੇ ਆ, ਨਿਆਣੇ ਦੇ ਜਨਮ ਦਿਨ ਵੀ ਮਨਾਉਂਦੇ ਆ। ਮੈਂ ਕਹਿਣਾ ਹੁੰਦਾ ਵੀ ਚਲੋ ਰਿਸ਼ਤੇਦਾਰਾਂ ਨੂੰ ਦੋ ਨੂੰ ਘਰ ਸੱਦ ਲੈਂਦੇ, ਰੋਟੀ ਰੋਟੀ ਪਕਾ ਕੇ। ਅਸੀਂ ਰੋਟੀ ਵੀ ਖਾਂਗੇ, ਇਹ ਹੋਟਲ ਕਾਹਦੇ ਵਾਸਤੇ ਖੁੱਲੇ ਆ, ਇਹ ਮਹਿਫਲ ਢਾਬਾ, ਇਹ ਹਵੇਲੀ।
ਆਹੋ ਫਿਰ, ਹਾਂ
ਇਹ ਪਤਾ ਕਾਹਤੇ ਸੁਣਾਉਂਦੇ ਆ ਹੁਣ?
ਆਇਓ, ਹਾਂ ਬਸ ਮੈਨੂੰ ਪਤਾ ਏ।
ਮੈਂ ਤੈਨੂੰ ਦੱਸਦੀ ਆ, ਇੱਧਰ ਭਾਈ ਦਾ ਜਨਮ ਦਿਨ ਆਉਂਦਾ, ਉਹਦੇ ਕਰਕੇ ਸੁਣਾ ਹੋ ਰਿਹਾ ਵੀ ਕਹਿਣਾ ਦੇ ਹੁਣ।
ਨਹੀਂ, ਉਹ ਗੱਲ ਨਹੀਂ ਹੈਗੀ। ਰੋਟੀ ਅਸੀਂ ਤਾਂ ਤੁਹਾਨੂੰ ਕਦੇ ਬਣਾਈ ਹੋਣੀ, ਹਨਾ, ਅਸੀਂ ਤਾਂ ਕਦੇ ਬਣਾਈ ਨਹੀਂ ਰੋਟੀ, 20-25 ਸਾਲ ਹੋ ਗਏ ਤੁਹਾਡੇ ਘਰ ਆਇਆਂ ਨੂੰ, ਰੋਟੀ ਕਦੇ ਪਕਾਈ ਨਹੀਂ ਤਾਂ ਗੁਆਂਢੀਆਂ ਦੇ ਖਾ ਕੇ ਆਉਣਾ।
ਹੈਂ? ਚੱਲ ਦੇਖ ਲਓ ਜੀ, ਹੁਣ ਕਮਿਟਮੈਂਟ ਕਰਦੀ ਆਪਣੇ ਆਪ ਵੀ ਮੈਂ ਨਹੀਂ ਕਦੇ ਰੋਟੀ ਪਕਾਈ ਕਹਿੰਦੀ।
ਆਓ ਤਾਂ ਤੁਹਾਡੇ ਕਹਿਣ ਦਾ
ਇਹ ਹੁਣ ਇਹ ਆਪ ਕਹਿ ਰਹੀ ਆ
ਇੱਕ ਗੱਲ ਹੈ,
ਮਤਲਬ
ਜਦੋਂ ਮੈਂ
ਇਸ ਗੱਲ ਦਾ ਵਿੱਕੀ ਨੂੰ ਅਹਿਸਾਸ ਹੈ ਵੀ ਭਾਬੀ ਨੇ ਸਾਨੂੰ ਰੋਟੀਆਂ ਖਵਾਈਆਂ।
ਇਹ ਯਾਰ ਉਹ ਤਾਂ ਪਿਆ ਕਹੀ ਜਾਵੇ, ਮੈਨੂੰ ਉਹਦੇ ਨੂੰ ਕੋਈ ਅਸਰ ਨਹੀਂ।
ਹਾਂ
ਕਹਿੰਦੀ ਐ ਕਿਹਾ ਮੈਨੂੰ ਉਹਦਾ ਪ੍ਰਮਾਣ ਹੈ ਵੀ ਉਹ ਮੇਰੀ ਇੰਨੀ ਇੱਜ਼ਤ ਕਰਦਾ ਹੈ।
ਨਹੀਂ ਨਹੀਂ, ਅਸਰ ਨਹੀਂ ਹੈਗਾ, ਕਹੇ ਨਾ ਕਹੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਹੋਰ ਪਾਸੇ ਲੱਗੀ
ਉਹ ਮੈਂ ਗੱਲ ਸੁਣ, ਮੈਂ ਕਹਿੰਦਾ ਤੈਨੂੰ ਰੋਟੀਆਂ ਪਕਾ ਤਾਂ ਪਕਾਉਂਦੀ ਨਹੀਂ, ਇਹ ਤਾਂ ਬੈਠ ਜਾਂਦੀ ਸੀ ਆਰਾਮ ਨਾਲ ਡੰਡੇ ਪਰ, ਮੇਰੇ ਤੇ ਨਹੀਂ ਪੱਕਣੀ।
ਔਰ
ਮੈਂ ਕਹਿੰਦਾ ਰੋਟੀ ਪਕਾ ਕੇ ਡੰਡੇ ਤੇ ਡਰਦੀ ਰੋਟੀ ਪਕਾਉਂਦੀ ਏ।
ਨਹੀਂ ਨਾ ਤੁਹਾਡੇ ਨਿਆਣੇ ਵਿਚਾਰੇ ਸਕੂਲ ਜਾਂਦੇ ਤੇ, ਨਾ ਤੁਹਾਡੇ ਨਿਆਣੇ ਰੋਟੀ ਖਾਂਦੇ ਤੇ, ਨਾ ਤੁਸੀਂ ਖਾਂਦੇ ਤੇ,
ਨਾ ਕੱਪੜੇ
ਨਾ ਅੱਛਾ ਮੇਰੇ
ਕੱਪੜੇ
ਧੋਂਦੀ ਸੀ।
ਨਿਆਣੇ ਨਾ ਤੁਹਾਡੇ ਇੱਥੇ ਆ।
ਧੋਤੇ,
ਆ ਸਾਰਾ ਕੁਝ ਤੁਹਾਡੇ ਕਹਿੰਦੀ ਹੁੰਦੀ, ਇੱਕ ਗੱਲ ਤਾਂ ਹੈ
ਅੱਛਾ ਮੇਰੇ ਨਿਆਣੇ ਐ ਕਹਿਣ ਦਾ ਭਾਵ ਆ। ਮੈਂ ਆਲੇ ਦੁਆਲੇ ਤੇ ਲੈ ਕੇ ਆਇਆ ਇਕੱਠੇ ਕਰਕੇ ਉਹਨਾਂ ਨੂੰ, ਆਲੇ ਦੁਆਲੇ ਤੇ ਇਕੱਠੇ ਕਰਕੇ ਲਿਆਇਆ ਤਾਂ ਘੁੰਮਦੇ ਫਿਰਦੇ ਕਿਤੇ ਦੇ ਹਨਾ।
ਨਾ ਤੁਹਾਡੇ ਗਾਦ ਐਵੇਂ ਕਹਿੰਦੇ ਹੁਣ ਤੁਹਾਡੇ ਗਾਦ ਵੜਦੀ ਤੀ।
ਗਾਤ ਵੜਦੀ ਤੀ ਤੁਹਾਡੇ।
ਤੇ ਤੂੰ ਜਿੱਤ ਨਹੀਂ ਸਕਦਾ ਇਹਨਾਂ ਨੂੰ ਕੋਈ ਵੀ, ਮੈਂ ਤਾਂ ਬਸ ਸਤਨਾਮ ਵਾਹਿਗੁਰੂ ਕੰਮ ਇਹਦਾ ਨਾ।
ਇਹ
ਪਹਿਲੀ ਵਾਰ ਵੀਰ ਜੀ ਨੇ ਹੱਥ ਜੋੜਿਆ, ਪਹਿਲੀ ਵਾਰ,
ਲੈ ਹਾਂ ਤੁਸੀਂ ਇਕੱਠੀਆਂ ਹੋ
ਨਹੀਂ ਭਾਈ,
ਪਹਿਲੀ ਵਾਰ, ਪਹਿਲੀ ਵਾਰ,
ਗਈਆਂ, ਵਿੱਕੀ ਤਾਂ ਸਪੋਰਟ ਨਹੀਂ ਦਿੰਦਾ ਮੇਰੀ ਹੁਣ। ਕਿੱਥੇ ਉੱਠੇ ਸਮਝ ਜੀ ਕੱਢਣੇ ਮੈਂ ਕਰਨ ਵਾਲੇ ਆ।
ਵਿੱਕੀ ਕਾ ਸਪੋਰਟ ਦਊਗਾ? ਤੁਹਾਡੀ ਸੱਚਾਈ ਦੀ ਸਪੋਰਟ ਦਊਗਾ
ਪਹਿਲੀ ਵਾਰ ਹੱਥ ਜੋੜ।
ਉਹ ਕੈਮਰਾਮੈਨ ਬਣਾ ਕੇ ਰੱਖਦਾ ਤੁਸੀਂ ਉਹ।
ਹੈ? ਨਹੀਂ, ਸੱਚਾਈ ਦੀ ਸਪੋਰਟ ਦਊਗਾ।
ਹਾਂ, ਕੈਮਰਾਮੈਨ ਜੀ ਬਣਾ ਕੇ ਰੱਖਦਾ ਉਹ ਵਿਚਾਰਾ।
ਹਾਂ ਹਾਂ, ਬਹਿ ਜਾ
ਕਦੇ ਐ ਨੂੰ ਘੜੀਸ ਲੈਂਦੇ ਨੂੰ, ਕਦੇ ਤੜਕਾ ਲਾ ਦੇ, ਕਦੇ ਸਾਗ ਬਣਾ ਦੇ, ਕਦੇ
ਬਹਿ ਜਾ।
ਨਹੀਂ, ਇੱਕ ਗੱਲ ਹੈ, ਉਹ ਤਾਂ ਕਰਦਾ ਹੈ, ਉਹਨੂੰ ਪਤਾ ਹੈ।
ਥੈਲੇ ਲਿਆ, ਕਦੇ ਉਹ ਕਰ ਲੈ।
ਤੁਸੀਂ ਤਾਂ ਹੁਣ ਘਰ ਨਹੀਂ ਰਹਿੰਦੇ ਇੰਨਾ ਚਿਰ,
ਕਿਆ ਪਤਾ
ਹਾਂ
ਹਾਂ, ਵੀ ਕਲੇਸ਼ ਹੋਣਾ ਕਿਆ ਫਾਇਦਾ ਕਿ।
ਉਹਨੂੰ ਪਤਾ ਵੀ ਭਾਬੀ ਵੀ ਬਿਮਾਰ ਹੈ ਤੇ ਸੰਦੀਪ ਜੀ ਵੀ ਬਾਹਰ ਕਿਤੇ।
ਨਹੀਂ, ਇਹ ਖੜ ਜਾ, ਇਹ ਸੰਦੀਪ, ਇਹ ਸੰਦੀਪ ਪਰਾਂ ਨੂੰ ਬਹੁਤ ਉੱਠ, ਮੈਨੂੰ ਪਤਾ ਕਲੇਸ਼ ਰਹਿੰਦਾ ਇੱਧਰ ਨੂੰ।
ਕਿਆ ਕਹਿੰਦਾ?
ਅੱਜ ਬਹਿ ਜਾ, ਦੋ ਗੱਲਾਂ ਕਰੀਏ।
ਕਿਹੜਾ ਗਾਣਾ ਤਾਂ ਕਿਹਦਾ ਤਾ?
ਆਹ ਪਤਾ ਨਹੀਂ ਕਿਹੜਾ ਤੋਂ ਗੋਲ ਗੱਪਾ ਜਾ। ਆ ਬਹਿ ਜਾ, ਦੋ ਗੱਲਾਂ ਕਰੀਏ, ਸਾਡੀ ਸੁਣ ਆਪਣੀ ਕਹਿ ਜਾ।
ਗੋਲ ਗੱਪਾ ਜਾ।
ਅੱਜ ਬਹਿ ਜਾ, ਹੱਥ ਜੋੜ ਕੇ ਕਹਿੰਦੇ ਚੱਲੇ, ਬਹਿ ਜਾ, ਆ ਜਾਓ।
ਹਾਂ ਸਾਡੀ ਸੁਣ ਆਪਣੀ ਕਹਿ ਜਾ।
ਸੁਣ ਕੇ ਹੀ ਜਾਉਂਗੇ, ਸੁਣ ਕੇ ਹੀ ਜਾਉਂਗੇ।
ਚੱਲ ਬਸ ਕਰੋ ਯਾਰ, ਫਤਿਹ ਕਰੋ ਕੰਮ ਫਤਿਹ ਕਰੋ, ਫਤਿਹ ਕਰੋ, ਫਤਿਹ ਕਰੋ ਕੰਮ।
ਚਲੋ ਚੱਲ ਫਿਰ ਚੱਕ ਸਮਾਨ ਸਮੂਨ ਜਾ ਬੜਾ ਲੇਟ ਹੋ ਗਏ ਆਪਾਂ ਬਹੁਤ।
ਚਲੋ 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 ਚਲੋ।
ਤੇ ਹੁਣ ਮਿਲਦੇ ਆ ਤੁਹਾਨੂੰ ਗਾਹਾਂ ਚੱਲ ਕੇ, ਦੇਖਦੇ ਆ ਅਗਲਾ ਪ੍ਰੋਗਰਾਮ ਕਿਆ ਬਣਦਾ। ਰੀਤ ਸਾਡੀ ਗਈ ਸੌਂ। ਠੀਕ ਹੈ ਜੀ, ਪਹੁੰਚ ਗਏ ਜੀ ਖਮਾਣੋ
ਕੁੜੀ ਆ ਜਾ।
ਤੇ ਉਰੇ ਲੱਗੀ ਬ੍ਰੇਕ। ਡੈਡੀ ਵਾਸਤੇ ਲੈਣਾ ਜੀ ਉਰੇ ਤੇ ਥੋੜ੍ਹਾ ਜਿਹਾ ਫਲ ਫਰੂਟ ਜੇ। ਸੰਦੀਪ ਦਾ ਕਹਿੰਦੀ ਵੀ ਕੁਲਚੇ ਲੈ ਚੱਲਦੇ ਉਹਨਾਂ ਵਾਸਤੇ,
ਮੈਨੂੰ ਐ ਵੀ ਸੁਰਿੰਦਰ ਖਾ ਲੂਗੀ।
ਭਾਬੀ ਵਾਸਤੇ ਕੁਲਚੇ ਲੈ ਲਾ ਤੇ ਡੈਡੀ ਵਾਸਤੇ ਕੋਈ ਫਰੂਟ ਦੇਖ ਲੈਂਦੇ ਆ। ਬਾਕੀ
ਮੋਟਰਸਾਈਕਲ ਕਿੰਨਾ ਸੋਹਣਾ।
ਮੋਟਰਸਾਈਕਲ ਦਾ ਸੋਹਣਾ, ਪੈਸੇ ਵੀ ਸੋਹਣੇ ਲੱਗੇ ਪਏ ਇਹਦੇ ਪਰ।
ਨਹੀਂ, ਮੋਟਰਸਾਈਕਲ ਆ ਕਿ ਦੂਜਾ ਹੈ ਕਿਹੜਾ ਚੱਲਿਆ ਤੇ ਇੱਕ ਕੀ ਕਹਿੰਦੇ ਤੇ ਲੰਬੂ ਘਾਟ ਕੀ ਤਾਂ ਉਹ।
ਹਾਂ ਕਿਆ ਜੀ? ਬੰਬੂ ਘਾਟ, ਬੰਬੂ ਘਾਟ।
ਹਾਂ, ਉਦਾਂ ਦਾ ਹੀ ਲੱਗਦਾ ਇਹ, ਉਦਾਂ ਦਾ ਹੀ ਲੱਗਦਾ।
ਹਾਂ ਹਾਂ, ਬੰਬੂ ਘਾਟ ਆ। ਚਲੋ ਦੇਖਦੇ ਹਾਂ, ਉਹ ਸਾਹਮਣੇ ਖੜੇ ਜੀ ਫਰੂਟਾਂ ਵਾਲੇ, ਉੱਥੇ ਤੇ ਲਵਾਂਗੇ ਫਰੂਟ। ਉਹਦੇ ਗਾਂ ਖੜਾ ਉਹ ਕੁਲਚੇ ਵਾਲਾ, ਜੂਸ ਵਾਲਾ। ਜਵਾਕਾਂ ਨੂੰ ਕੋਈ ਛੁੱਟੀ ਆ। ਗੱਡੀ ਸਾਡੇ ਵਾਲੀ ਦੀ ਭੈਣ ਖੜੀ ਆ, ਇਹਦੇ ਨਾਲ ਦੀ ਖੜੀ ਆ।
ਪੁੱਪੂ, ਸਤਿ ਸ੍ਰੀ ਅਕਾਲ ਤਾਂ ਪਾ ਦੇ। ਹਾਂ, ਕਿੱਥੇ ਜਾਣਾ?
ਕੇਲੇ ਲੈਣੇ।
ਕਿਆ?
ਕੇਲੇ ਦਿਖ ਗਏ ਨਾ।
ਕੇਲੇ ਲੈਣੇ ਆ?
ਦਿਖ ਗਏ।
ਕੇਲੇ ਤਾਂ ਦਵਾਂਗਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ। ਕਿਆ ਖਾਣਾ ਹੈ? ਕੇਲੇ। ਨਾਨੇ ਨੂੰ ਤਾਂ ਮੈਨੂੰ ਲੱਗਦਾ ਖਾਣੇ ਨਹੀਂ ਦੇਣੇ, ਤੂੰ ਹੀ ਖਾਊਂਗੀ।
ਨਾਨੇ ਵਾਸਤੇ ਕੁਛ ਹੋਰ ਲੈ ਲਾਂ।
ਚਲੋ ਮਿਲਦੇ ਆ ਫਿਰ, ਗਾਂ ਚੱਲ ਗਈ ਹੁਣ।
ਉਰੇ ਆ ਜਾ।
ਇਹ ਕਹਿੰਦੀ ਜੀ ਡੈਡੀ ਰਾਂ ਨੂੰ ਤਾਂ ਜਿਹੜਾ ਸਮਾਨ ਜਾਣਾ ਜਾਣਾ ਵੀ ਸਾਡੇ ਖਮਾਣੋ 'ਚ ਇਹ ਬਾਈ ਗੋਲ ਗੱਪੇ ਬਹੁਤ ਵਧੀਆ ਬਣਾਉਂਦਾ। ਖਾਧੇ ਪਹਿਲਾਂ ਵੀ ਹੋਏ ਮੈਂ, ਹੁੰਦੇ ਬਾਕੀ ਟੇਸਟੀ ਆ। ਤੇ ਹੁਣ ਗੋਲ ਗੱਪੇ ਖਾਧੇ ਜਾਣਗੇ ਜੀ, ਸਪੈਸ਼ਲ ਸਪੈਸ਼ਲ। ਖਾਓ ਜੀ, ਪ੍ਰਭੂ ਦਾ ਗੁਣ ਗਾਓ ਜੀ।
ਉਹ ਤਾਂ ਟਿਕਾਣੇ।
ਉਹ ਆਪਣੇ ਟਿਕਾਣੇ ਪਰ ਖੜ ਗਈ ਜਾ ਕੇ। ਕਿਆ ਏ, ਕਿਆ ਲਈ ਫਿਰਦਾ ਤੂੰ? ਹੈਂ? ਉਹ ਪੀ ਉਹ ਨਾਨੀ, ਉਹ ਆਪਣਾ ਗੋਲ ਗੱਪਾ ਚੱਕੀ ਖੜੀ ਆ। ਖੜ ਜਾ ਫਿਰ, ਕਾਈਆਂ ਹੋ ਜਾਣੀਆਂ ਤੇਰੀਆਂ। ਹਾਂ, ਮੈਂ ਖਾਊਂਗਾ ਬਾਅਦ ਚ, ਪਹਿਲਾਂ ਤੂੰ ਖਾ ਲੈ।
ਤੁਸੀਂ ਵੀ ਖਾ ਲਓ।
ਚੱਲ ਕੋਈ ਨਹੀਂ, ਕਦੇ ਕਦਾਈ ਤਾਂ ਚੱਲ ਜਾਂਦਾ। ਇਹਦਾ ਪਾਣੀ ਵਧੀਆ ਹੁੰਦਾ ਨਾ,
ਠੰਡਾ ਠੰਡਾ।
ਠੰਡਾ ਠੰਡਾ ਵੀ ਨਹੀਂ ਹੁੰਦਾ। ਇਹਦੇ 'ਚ ਧਨੀਆ ਵਿੱਚ ਪੁਦੀਨਾ, ਅਲਮ ਗਲਮ, ਗਰਮ ਮਸਾਲਾ, ਪਤਾ ਨਹੀਂ ਕਿਆ ਕਿਆ ਪਾ ਕੇ ਤਿਆਰ ਕਰਦੇ। ਫਿਰ ਸਾਡੇ ਵਰਗੇ ਮਸਤ ਹੋ ਕੇ ਖਾਂਦੇ ਆ ਇਹਨਾਂ ਨਾਲ।
ਖਾ ਲੈਣ ਦੋ ਮੈਨੂੰ।
ਖਾਓ ਜੀ ਖਾਓ। ਹਾਂ ਪੁੱਤ, ਕਾ ਹੋਇਆ? ਖਾਣਾ ਨਹੀਂ ਓਏ? ਉਹ ਕੋਈ ਨਹੀਂ ਖੋਹਦਾ ਦਿੱਤੇ।
ਕੇਲੇ ਦਿਖਦੇ।
ਚਲੋ ਛਕ ਲਵਾਂ ਮੈਂ ਵੀ ਜੀ, ਦੇਖ ਲਵਾਂ ਟੇਸਟ। ਕਿਆ ਰੁਪਏ ਦਰਜਨ ਉਹਦਾ, ਕਿਆ ਰੇਟ ਆ?
100 ਰੁਪਏ ਦੇ 2 ਕਿਲੋ।
100 ਰੁਪਏ ਦੇ 2 ਕਿੱਲੋ। ਗਿਣੀ 12 ਕੇਲੇ ਪੂਰੇ ਇਹਦੇ ਚ।
ਗਿਣਨੇ ਪੈਣੇ ਹਰੀ ਤੁਰਿਆ ਕੇਲਾ ਕੱਟ ਕੇ ਦਵਾਂ ਪੁੱਤ, ਗਿਣਨੇ ਤਾਂ ਪੈਣੇ।
ਹੂੰ ਦੇ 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 ਕੇਲਾ ਦੇ ਦੇ ਇਹਨੂੰ।
4 4 4 8, ਹਾਂ 12 ਹੀ।
ਪੂਰਾ ਐਨ ਸਿਸਟਮ ਦੇਖ ਲੈ ਕਿਹੜੇ ਹਿਸਾਬ ਨਾਲ ਚਲਾਉਂਦੇ ਆ ਨਾ। ਉਹ ਲੱਗ ਗਈ ਤੋੜਨੀ ਕਰਨ।
ਇਹ ਤਾਂ ਐਵੇਂ ਖਾ ਜਾਣੇ।
ਕਾਏ ਕਾਏ ਓਏ
ਬਨਾਨਾ ਕਹਿ ਬਨਾਨਾ।
ਕੋਲਾ।
ਸਿਖਾ ਲਓ ਇਹਨਾਂ ਨੂੰ ਅੰਗਰੇਜ਼ੀ ਨਿਆਣਿਆਂ ਨੂੰ।
ਕੇਲਾ
ਕਹਿ ਬਨਾਨਾ।
ਪਹਿਲਾਂ ਕਾ, ਪਹਿਲਾਂ
ਕਹਿ ਬਨਾਨਾ।
ਕੇਲੇ ਹੀ ਕਹਿਣਾ ਪਹਿਲਾਂ ਤਾਂ, ਬਨਾਨਾ ਬਾਅਦ ਚ ਕਹੂੰਗੀ, ਪਹਿਲਾਂ ਕੇਲੇ ਹੀ ਕਹਿਣਾ ਹੈ।
ਇਹ ਤਾਂ ਲਾ ਦੇਣੀ ਆਪਣੇ ਸਕੂਲ 'ਚ।
ਬਸ ਹੁਣ ਇਹਨੇ ਛਿੱਲਣੀ ਕਰਨ ਵਾਂਗ ਇਹਨੂੰ ਥੱਲੇ ਤੱਕ ਦਰਜਣ ਦੇਖੀਏ।
ਇੱਕ ਵਾਰ ਦੇਖਿਆ ਕਰਨ, ਇੱਕ ਵਾਰ। ਇੰਨੀ ਦਿਮਾਗ ਗੱਲ ਚ ਉਹਦੀ ਫਿੱਟ ਕਰਦੀ ਆ ਨਾ ਵੀ ਬਸ ਉਹਦੀ ਦਿਮਾਗ ਗੱਲ ਫਿੱਟ ਚ ਆਉਂਦੀ, ਹੋਰ ਦੇ ਤਾਂ ਭੁੱਲ ਜਾਂਦੀ ਆ।
ਲੈ, ਲੈ, ਲੈ। ਜ਼ਿਆਦਾ ਭੁੱਖੜ ਫਿੱਦਾ ਤੂੰ।
ਗੱਪੇ ਦੋ ਖਾ ਲੈ ਨਾਲੇ ਨੇ।
ਅਕਣੀ ਹੈ, ਖਾਣਾ ਪੀਣਾ ਚਾਹੀਦਾ ਹੈਗਾ। ਦੇ ਦੇ ਚੌੜ ਚੌੜ।
ਆ ਚੌੜ ਕਰਕੇ ਖਾਂਦੀ ਆ ਹੁਣ।
ਚਲੋ ਠੀਕ ਆ। ਆ ਗਿਆ ਜੀ ਸੰਦੀਪ ਦਾ।
ਮੇਰਾ ਸਕੂਲ ਹੀ ਹੈ।
ਸੰਦੀਪ ਆ ਸਕੂਲ ਚ ਪੜ੍ਹੀ ਆ ਜੀ।
ਗੁਰਸ਼ਕਤੀ ਚ। ਅਸੀਂ ਤਿੰਨੇ ਜਾਣੇ ਇੱਥੇ ਪੜ੍ਹੇ ਆ ਕਿਉਂਕਿ ਸਾਡਾ ਡੈਡੀ ਡਰਾਈਵਰ ਹੁੰਦਾ ਤਾਂ ਨਾ।
ਆ ਇੱਥੇ ਡੈਡੀ ਪਹਿਲਾਂ ਡਰਾਈਵਰ ਗੱਡੀ ਚਲਾਉਂਦਾ ਹੁੰਦਾ ਸੀ। ਬੈਨੀਫਿਟ ਇਹਨਾਂ ਨੂੰ ਕਾਫੀ ਮਿਲਿਆ ਇੱਥੇ।
ਸਹੀ ਗੱਲ ਹੈ, ਬਸ ਸਿੱਖਣ ਨੂੰ ਹੀ ਨਹੀਂ ਮਿਲਿਆ ਕੁਛ।
ਹੈਂ, ਸਿੱਖਣ ਨੂੰ ਮਿਲਿਆ ਤਾਂ ਸਿਖਾਉਂਦੇ ਤਾਂ ਬਥੇਰਾ ਕੁੱਤੇ, ਪਰ ਅਸੀਂ ਆਪ ਨਹੀਂ ਸਿੱਖੇ।
ਅਸੀਂ ਫਿਰ ਹੁਣ ਡੈਡੀ ਦੇ ਤਾੜ ਦੇ ਵਿੱਚ ਪਾਸ ਹੋਈਏ।
ਮੈਂ ਵੀ ਜਿਵੇਂ ਮੈਂ ਰੇਤੀ ਪਾਸ ਹੁੰਦਾ ਰਿਹਾ ਆਪ। ਹਾਂ।
ਰੇਤੀ ਵੀ ਨਹੀਂ ਐ ਤਾਂ ਸਾਡੇ ਸਾਰੇ ਐ ਨਹੀਂ ਤੀ ਕਰਦਾ। ਮੈਨੂੰ 10ਵੀਂ ਦੇ ਦੁਬਾਰਾ ਪੇਪਰ ਦੇਣੇ ਪਏ ਆ।
10ਵੀਂ ਦੇ ਉਹਦੇ ਬੱਸ ਚ ਨਹੀਂ ਤੇ ਨਾ, ਤਾਂ ਕਰਕੇ 10ਵੀਂ ਕਲਾਸ ਬੋਰਡ ਦੀ ਹੁੰਦੀ ਹੈ ਨਾ ਉਹ ਕਲਾਸ, ਤਾਂ ਕਰਕੇ ਪਲੱਸ 2 ਵੀ ਬੋਰਡ ਦੀ।
ਬਾਹਰ ਨੀਗਾ ਵਿੱਚ ਉਹ ਤਾਂ ਪੜ੍ਹਦੀ ਤੀ ਮੈਂ। ਮੇਰਾ 10ਵੀਂ ਦਾ ਤਾਂ ਸਰਟੀਫਿਕੇਟ ਖੋਤਾ ਮੇਰੇ ਡੈਡੀ ਨੇ।
ਚੱਲ ਕੋਈ ਨਹੀਂ, ਜਾਂ ਤਾਂ ਜੇ ਕਿਤੇ ਸਰਕਾਰੀ ਨੌਕਰੀ ਕਰਨੀ ਹੁੰਦੀ ਤਾਂ ਫਿਰ ਤਾਂ ਤੈਨੂੰ ਲੋੜ ਤੀ ਉਹਦੀ ਸਰਟੀਫਿਕੇਟ ਦੀ।
ਤਾਂ ਤਾਂ ਕਹਿੰਦੇ ਜਿਹੜਾ ਪਾਸਪੋਰਟ ਬਣਾਉਂਦੇ ਆਪਾਂ ਉਹਦੇ ਵਿੱਚ ਲੋੜ ਪੈਂਦੀ ਹੈ।
10ਵੀਂ ਦਾ ਜਾਂ ਗ੍ਰੈਜੂਏਸ਼ਨ ਦਾ?
ਠੀਕ ਹੈ, ਗ੍ਰੈਜੂਏਸ਼ਨ ਤਾਂ ਦਿਖਾਇਆ ਤਾਂ ਉਹਨਾਂ ਨੇ, ਚੱਲਿਆ ਨਹੀਂ।
ਗ੍ਰੈਜੂਏਸ਼ਨ ਹੈ ਬੱਲੇ, ਤੂੰ ਗ੍ਰੈਜੂਏਸ਼ਨ ਹੈ ਤੂੰ।
ਕਿਉਂ ਪਲੱਸ 2 ਹੈ ਨਹੀਂ?
ਗ੍ਰੈਜੂਏਸ਼ਨ ਹੁੰਦੀ ਹੈ BA। ਹਾਂ ਹਾਂਜੀ।
ਬੀਏ ਹੁੰਦੀ ਆ। ਬੀਏ ਨਹੀਂ ਕਰੀ ਮੈਂ, ਇੱਥੇ ਤੱਕ ਤਾਂ ਜਾ ਹੀ ਨਹੀਂ ਗਏ।
ਹਾਂ, ਆ ਦੇ ਕੇ ਕਿਆ
ਨੇਲ ਪਾਲਿਸ਼ ਲਗਾਈ ਆ ਹੱਥਾਂ ਨੂੰ।
ਆ ਕੋਈ ਵੱਢ ਲਿਆ ਜ਼ਿਮੀਦਾਰ ਕਣਕ।
ਰੱਬ ਡਰਾਉਂਦਾ ਨਾ, ਸਵੇਰੇ ਸਵੇਰੇ ਡਰਾਉਂਦਾ।
ਹਾਂ ਵਾਹਿਗੁਰੂ। ਵੀਰ ਦਊਂਗਾ ਸਾਈਡ ਕਿ ਹੌਲੀ ਹੌਲੀ ਤੇਰੇ ਮਗਰੇ ਚੱਲਾਂ। ਨਹੀਂ ਦੇ ਤਾਂ ਦਿੱਤੀ ਉਹਨੇ। ਸਤਨਾਮ ਵਾਹਿਗੁਰੂ, ਬਰਕਤ ਕਰੀ, ਬਰਕਤ ਕਰੀ ਬਰਕਤ।
ਐ ਤਾਂ ਪਤਾ ਉਹਨਾਂ ਨੂੰ ਭਾਂਬਰੀ ਦਾ ਜਵਾਈ।
ਹੁਣ ਇਹ ਬਾਈ ਪਤਾ ਨਹੀਂ ਭਾਂਬਰੀ ਦਾ ਕਿੱਥੇ ਦਾ
ਦੇਖਿਆ ਨਹੀਂ ਮੂੰਹ ਬੰਨਿਆ ਹੋਇਆ ਤਾਂ।
ਆ ਗਿਆ ਜੀ ਇਹਨਾਂ ਦੇ ਇੱਥੇ ਵੇਰਕਾ। ਨਹੀਂ, ਵੇਰਕਾ ਨਹੀਂ ਹੈਗੀ, ਅਮੂਲ ਦੁੱਧ ਪੀਤਾ ਹੈ ਇੰਡੀਆ।
ਅਮੂਲ, ਅਮੂਲ दूध पीता है ਇੰਡੀਆ।
ਵੈਸੇ ਸਪੈਦੇ ਬਹੁਤ ਲੱਗਦੇ ਜੀ। ਹੁਣ ਇਹਦਾ ਰੀਜਨ ਤਾਂ ਮੈਨੂੰ ਤਾਂ ਪਤਾ ਵੀ ਕਾਹਤੇ ਲਾਉਂਦੇ।
ਇੱਥੇ ਪਰ
ਅਮੂਲ ਚ ਦੇਖ ਲਓ, ਵੇਰਕਾ ਚ ਦੇਖ ਲਓ, ਹਾਂ ਗੱਤੇ ਵਾਲੀਆਂ ਫੈਕਟਰੀਆਂ ਹੋ ਗਈਆਂ, ਇਹ ਸਪੈਦੇ ਦਾ ਦਰਖਤ ਬਹੁਤ ਲਾਉਂਦੇ ਆ। ਇਹ ਵਜ੍ਹਾ ਵੀ ਹੈਗੀ ਆ।
ਪੈਦਾ ਪਾਣੀ ਸੋਕਦਾ।
ਇਹ ਤਾਂ ਹੁਣ ਪਤਾ ਨਹੀਂ ਵੀ ਪਾਣੀ ਜ਼ਿਆਦਾ ਪੀਂਦਾ ਨਾ ਸਫੈਦਾ। ਤੇ ਚਲੋ ਹੁਣ ਤੁਹਾਡੇ ਪਿੰਡ ਦੀ ਸੜਕ ਜ਼ਿਆਦਾ ਟੁੱਟ ਗਈ, ਹੁਣ ਦੇਖਦੇ ਆਂ ਵੀ ਇਹ ਕਦ ਬਣਦੀ ਕਦ ਨਹੀਂ। ਲਓ ਜੀ, ਵੜ ਗਈ ਇੱਧਰ ਵੀ ਗਾਂ ਮਸ਼ੀਨ ਖੇਤ ਦੇ ਵਿੱਚ।
ਚੱਲਦਾ ਪੂਰਾ ਕੰਮ ਜੋਰਾਂ ਨਾਲ।
ਗਰਦ ਦੇਖ ਲਓ।
ਗਰਦ ਕਣਕ ਪੂਰੀ ਸੁੱਕੀ ਆ।
ਫਿਰਦੀ ਆ।
ਰੀਤ ਭੱਜੀ ਜਾਂਦੀ ਆਪਣੀ ਮਾਮੀ ਕੋਲ ਨੂੰ। ਲੈ ਲੈ ਲੈ।
ਰੀਤਾ ਦੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ।
ਹਾਂ, ਠੀਕ ਠਾਕ। ਇਹ ਕਹਿੰਦੀ ਮੈਂ ਜੱਫੀ ਪਾ ਕੇ ਮਿਲਣਾ। ਡੈਡੀ।
ਡੈਡੀ ਅੰਦਰ।
ਡੈਡੀ ਸੁੱਤਾ ਪਿਆ ਲੱਗਦਾ ਮੈਨੂੰ।
ਸੁੱਤੇ ਹੀ ਪਏ ਤੇ।
ਡੈਡੀ ਕਹਿੰਦਾ ਮੈਂ ਕਿੱਥੇ ਸੌਂਦਾ।
ਕਹਿੰਦੀ ਬਾਜ ਤੇਰੇ ਸੁਣ ਕੇ ਬੋਲ ਪੰਦੇ।
ਹੋ ਗਿਆ ਹੁਣ ਮੈਂ
ਹੌਰਨ ਸੁਣਿਆ।
ਚਲੋ।
ਨਾ ਨਾ ਆਉਣ ਹੋਣਾ ਦਾ।
ਜਾ ਪੁੱਤ ਨਾਨੀ
ਡੈਡੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਠਾਕ।
ਹੋਰ ਜੀ ਮਹਾਰਾਜ, ਠੀਕ ਠਾਕ ਹੋ?
ਡੈਡੀ ਜੀ, ਸਤਿ ਸ੍ਰੀ ਅਕਾਲ।
ਆਓ ਜੀ, ਆਓ ਜੀ, ਆਓ ਜੀ, ਕੀ ਹਾਲ ਹੈ ਜੀ?
ਇਹ ਕੱਲ ਦੀ ਨਾਨਾ ਨਾਨਾ ਕਰੀ ਜਾਂਦੀ ਹੈ।
ਆ ਜਾ ਆ ਜਾ, ਆ ਜੀ, ਮੈਂ ਆ ਜਾ, ਆ ਜਾ।
ਹਾਂ।
ਨਾਨੂ ਨਾਲ ਗੱਲ ਨਹੀਂ, ਲਾਈਟ ਵੀ ਬੰਦ ਕਰੀ ਵੀ ਹੈ, ਪੱਖਾ ਵੀ।
ਪੱਖਾ ਮੈਂ ਬੰਦ ਕਰਦਾ।
ਠੰਡ ਲੱਗਦੀ ਹੋਣੀ।
ਲਾਲਾ ਪੱਖਾ, ਲਾਈਟ ਲਾ ਦੂੰਗਾ।
ਨਾ, ਕੋਈ ਨੀ।
ਹੋਰ ਡੈਡੀ, ਸਿਹਤਾਂ ਕਿਵੇਂ ਆ ਫਿਰ?
ਬਸ ਠੀਕ ਠਾਕ ਹੈ ਜੀ।
ਹਾਂ
ਇੰਨੇ ਨੀਂਦ ਚ ਆਏ ਸਾਰੇ, ਗੱਲ ਜੀ ਨਹੀਂ ਆਉਂਦੀ।
ਨਾ ਨਾ, ਮੈਂ ਤਾਂ ਜਾਗ ਰਹੀ ਤਾਂ
ਹਾਂ।
ਅੱਛਾ।
ਥੋੜਾ ਇੱਥੇ ਬੰਦ ਜਿਹਾ ਹੋ ਗਿਆ, ਮੱਖੀਆਂ ਬੜਾ ਮੱਖੀਆਂ ਗਈਆਂ।
ਕਰੀਮ ਲੈ ਆਉਂਦੀ ਸਾਰੇ, ਕਰੀਮ ਦੇ ਦੋ।
ਹੂੰ। ਲੈ ਲੈ, ਕਿਆ ਲੈਣੀ ਹੈ?
ਇਹ ਜਿਹੜੀ ਇਹਦੀ ਮਾਸੀ ਕਹਿੰਦੀ ਕਰੀਮ ਲਿਆਈ ਸੀ, ਮੈਨੂੰ ਆ ਦੇ ਦੋ।
ਹਾਂ, ਲੈ।
ਦੇ ਦੇ ਲੈ।
ਜੇ ਇਹਦੀ ਕਰੀਮ ਲਾਉਂਦੀ ਆ ਨਾ ਹਿਮਾਲਿਆ ਦੀ, ਮੂੰਹ ਨੂੰ ਲਾਉਂਦੀ ਨਹੀਂ।
ਹੂੰ ਹੂੰ।
ਹੂੰ।
ਆ ਬੜੀਆਂ ਕਰੀਮਾਂ ਨੂੰ ਬੜਾ ਥੱਥੜ ਥੱਥੜ ਕਰਨਾ ਆਉਂਦਾ। ਦੇਖੇ ਕੀ ਕਰਦੀ ਹੁਣ।
ਦੇਖ ਤੇਰੇ।
ਨਾਨੇ ਨੂੰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ, ਜੱਫੀ ਪਾ ਕੇ ਮਿਲ ਨਾਨੇ ਨੂੰ।
ਹੂੰ।
ਕੱਲ ਦੀ ਨਾਨਾ ਨਾਨਾ ਲੱਗੀ ਵੀ ਕਰਨ।
ਜਦੇ ਨਿਆਣੇ ਪੁੱਛਦੇ ਆ ਕਿੱਥੇ ਨੂੰ ਜਾਣਾ, ਨਾਨੂ ਕੋਲ, ਨਾਨੂ ਕੋਲ।
ਅੱਜ ਆਉਂਦੇ ਨੇ। ਅੱਛਾ। ਹੂੰ।
ਮਨਪ੍ਰੀਤ ਨੂੰ ਵੀ ਦੱਸੇ ਫੋਨ ਤੇ, ਮੈਂ ਨਾਨੂ ਕੋਲ ਨੂੰ ਜਾਣਾ, ਤੂੰ ਆਉਂਗੀ ਕੱਲ?
ਅੱਛਾ ਅੱਛਾ।
ਹਾਂ, ਉਹਨੂੰ ਵੀ ਕਹੇ ਆਉਂਗੀ।
ਹੂੰ। ਹੋਰ ਠੀਕ ਠਾਕ ਸਭ?
ਹਾਂ, ਐਨ ਠੀਕ ਠਾਕ।
ਚਲੋ ਵਧੀਆ।
ਤੁਹਾਡੀਆਂ ਸਿਹਤਾਂ?
ਬਹੁਤ ਠੀਕ ਹੈ।
ਹੂੰ।
ਅੱਜ ਬੜਾ ਸੁਸਤ ਜਿਹਾ ਹੈ।
ਸਸਤ ਜ਼ਿਆਦੇ ਬੜਕ ਚ ਨਹੀਂ ਮਾਰਦਾ।
ਕਰਾ ਦੇ।
ਆਇਆ ਦੇਖ, ਇੱਕ ਨਾ ਹੁੰਦਾ ਵੀ ਜਦ ਪੁੱਤ ਬਰਾਬਰ ਬਹਿ ਜਾਂਦਾ।
ਲੈ ਲੈ, ਨਾ ਆ
ਪਹਿਲਾਂ ਧੀ ਬੈਠੀ ਦੀ ਬਰਾਬਰ ਹੈਗਾ ਨਾ, ਐਨਾ ਖੁਸ਼ ਹੈਗਾ ਤਾਂ ਡੈਡੀ।
ਲੈ।
ਹੈਂ, ਹੁਣ ਪੁੱਤ ਬਰਾਬਰ ਬਹਿ ਗਿਆ, ਦੇਖ।
ਨਾ ਨਾ,
ਉਹ ਵੀ ਡੈਡੀ ਨੂੰ ਉਹ ਵੀ ਬਾਗੋ ਬਾਗ ਹੋ ਜਾਂਦਾ ਨਾ, ਬੋਲ ਕਹਿੰਦਾ ਵੀ।
ਮੈਂ ਤਾਂ ਬਹੁਤ ਕੋਈ ਹੁੰਦਾ ਸੀ ਮੈਂ
ਅੱਛਾ, ਮੇਰੇ ਆਏ ਤੇ ਨਹੀਂ ਖੁਸ਼।
ਹਾਂ ਨਾ, ਉਹ ਨਹੀਂ ਤੇਰੇ ਦੇਖ, ਤੂੰ ਨਾਲੇ ਐ ਨੇ ਇਹ ਤੋਂ ਬਗੈਰ ਤੂੰ ਕਾਹਦੀ ਹੈ?
ਉਹ ਲਾਲਾ, ਤੂੰ ਵੀ ਤਾਂ ਨਾਲੇ ਆਈ ਆ। ਤੂੰ ਵੀ ਤੂੰ ਹਾਂ, ਤੂੰ ਕਾਹਦੀ ਮੇਰੇ ਬਗੈਰ, ਮੈਨੂੰ ਦੱਸ।
ਇਹਦੇ ਪਾ ਕੱਖ ਨਹੀਂ ਹੈ,
ਹਾਂ
ਅੱਛਾ।
ਇਹਦੇ ਨਾਲੇ ਤੂੰ ਹੈ।
ਹਾਂ।
ਅੱਛਾ।
ਦੇਖ ਡੈਡੀ, ਪਤਾ ਕਿਆ?
ਹਾਂ, ਇਹ ਤਾਂ ਮੈਂ ਬਹੁਤ ਦੁਖੀ ਤਾ ਜਦੋਂ ਬੁਲਾਉਂਦਾ ਹੀ ਤਾਂ ਰਾਤ ਨੂੰ ਲੱਗ ਗਿਆ ਮੈਨੂੰ ਥੋੜਾ ਇੰਨਾ ਖੁਸ਼ ਵੀ ਬਹੁਤ।
ਹਾਂ, ਉਹ ਪਤਾ ਜੀ, ਹਾਂ, ਪਤਾ ਕਿਆ ਹੁੰਦਾ ਜੀ, ਇਹ ਜਦ ਕਹਿੰਦੇ ਵੀ ਦੋ ਭਾਂਡੇ ਘਰ ਦੇ ਵਿੱਚ ਖੜਕੀ ਜਾਂਦੇ ਆ।
ਹਾਂ ਹਾਂ
ਮੇਰਾ ਸਾਲਾ ਸਾਹਿਬ ਪਿੰਦਰ ਸਿੰਘ, ਉਹ ਡੈਡੀ ਨਾਲ ਕਿਸੇ ਗੱਲ ਪਿੱਛੇ ਨਾਰਾਜ਼ ਹੋਇਆ ਵਾ ਤਾਂ ਹਾਂ, ਹੁਣ ਉਹ ਚੱਲ ਆਪਣੀ ਘਰ ਵਾਲੀ ਨਾਲ ਲਾ ਲਾ ਚਾਹੇ
ਹਾਂ ਮੇਰੇ ਨਾਲ ਤਾਂ ਬੋਲਦਾ ਨਾ।
ਮਾਲਕ ਤੀਵੀਂ ਨਾਲ ਤਾਂ 100 ਲੜਾਈ ਆ।
ਭੈਣ ਨਾਲ। ਹੈਂ।
ਉਹ ਇੰਨੇ ਦਿਨ ਮਹੀਨਾ ਹੋ ਗਿਆ ਦਾ।
ਤੀਵੀਂ ਆਦਮੀ ਦੀ ਲੜਾਈ 'ਚ ਬੋਲੀ ਦਾ ਨਹੀਂ ਹੁੰਦਾ।
ਉਹ ਨਾ ਨਾ,
ਉਹ ਮੈਂ ਤਾਂ ਹਾਂ।
ਉਹ ਮਹੀਨਾ ਕਾਹਨੂੰ ਡੈਡੀ, ਤੈਨੂੰ ਥੋੜਾ ਹੁਣ ਉਹਨਾਂ ਨੇ ਦੱਸਣਾ ਵੀ ਅਸੀਂ ਆਪਸ 'ਚ ਗੱਲਾਂ ਕਰਦੇ ਕਿ ਨਹੀਂ ਕਰਦੇ।
ਹਾਂ। ਨਾ।
ਚੱਲੀ ਜਾਂਦੇ ਤਾਂ ਦੋ ਭਾਂਡੇ ਖੜਕਦੀ ਚੰਗੇ ਲੱਗਦੇ ਆ। 6 ਮਹੀਨੇ ਬਾਅਦ ਅੱਜ ਬੁਲਾਈ ਸੰਦੀਪ, ਮੈਂ ਵੀ ਬੜਾ ਹੋ ਜਾਂਦਾ। ਹਾਂ,
ਤੁਹਾਡਾ ਤਾਂ ਲੜਾਈ ਬਹੁਤ ਰਹਿੰਦੀ ਹੈ। ਇਹਦਾ ਸਾਲਾ ਪੁੱਠਾ ਹੈ, ਹੋਰ ਤਰ੍ਹਾਂ ਦਾ ਬੰਦਾ।
ਉਹ ਚੱਲ ਕੋਈ ਨਹੀਂ, ਪਤਾ ਕਿ ਦੇਖ ਡੈਡੀ ਖੁਸ਼ ਰਹੀਦਾ ਸਾਲਾ, ਕੋਈ ਚੱਕਰ ਨਹੀਂ ਹੈ ਘਰ ਦੇ ਵਿੱਚ ਗ੍ਰਹਿ ਕਲੇਸ਼ ਚੱਕਰ ਚੱਲੀ।
ਹਾਂ।
ਲੈ ਆ ਨਾ ਨਾਨੇ ਨੂੰ, ਤੂੰ ਨਾਨੇ ਜੋਗੇ ਨਾ ਛੱਡੀ ਕੇਲੇ।
ਹਾਂ। ਖਾਣਾ ਖਾਣਾ। ਹਾਂ।
ਉਹ ਤੇਰੀ ਸਦਕੇ ਜਾਵਾਂ, ਤੇਰੇ ਪਾਣੀ ਦਾ ਪੀਤਾ ਨਹੀਂ, ਨਾਨੇ ਦਾ ਬਿਸਤਰਾ ਕਰਤਾ ਗਿੱਲਾ, ਜਾਂ ਡੋਲ ਕੇ ਪੁੱਤੋ ਬਾਹਰ ਡੋਲਿਆ, ਗੰਦਾ ਹੋ ਗਿਆ ਜਾ ਉਹ ਡੋਲ ਕੇ।
ਹੂੰ। ਹੂੰ। ਹਾਂ।
ਚਲੋ ਚਲੋ ਵੀ ਚਲੋ ਚਲੋ। ਡੈਡੀ ਥੋੜਾ ਜਿਹਾ ਹੱਸ ਹੁੱਸ ਲਈਦਾ ਹੁੰਦਾ ਨਾ ਫਿਰ ਖੂਨ ਖੂਨ
ਹੂੰ। ਨਾ, ਮੈਂ ਤਾਂ ਹੱਸਦੇ ਹੀ, ਮੈਂ ਬਾਹਰੋਂ ਆਇਆ 12:30 ਵਜੇ।
ਖੂਨ ਵੱਧ। ਹਾਂ, ਉੱਥੇ ਵੀ ਹੱਸ ਕੀ ਆਇਆ।
ਉੱਥੇ ਗੇਟਾਂ ਗੇਟਾਂ 'ਤੇ ਚਲੇ ਗਏ ਤੇ ਉੱਥੇ ਹਾਂ।
ਸਿਖਰ ਦੁਪਹਿਰੇ 'ਚ
ਨਾ, ਉੱਥੇ ਬੰਦੇ ਬਹੁਤ ਬੈਠੇ ਨੇ ਨਾ, 11 ਕੁ ਵਜੇ ਗਿਆ ਤਾਂ।
ਉਹ ਚੱਲ ਕੋਈ ਨਹੀਂ, ਹੁਣ ਤੈਂ ਹਾਂ ਵਧੀਆ ਬੰਦਾ ਬਾਹਰ ਘਰ ਤੇ ਬਾਹਰ ਨਿਕਲੂਗਾ।
ਅੱਧਾ ਘੰਟਾ ਲੱਗ ਗਿਆ, ਅੱਧੇ ਘੰਟੇ ਤੋਂ। ਫਿਰ ਆ ਬਾਪੂ ਆ ਗਿਆ ਤੇ ਬਾਪੂ ਪਿਆ ਰਿਹਾ ਮੇਰੇ ਨਾਲ।
ਹੂੰ, ਬੜਾ ਭਾਈ ਗੱਲਾਂ ਬਾਤਾਂ ਚੱਲੀ ਜਾਂਦੀਆਂ, ਕੋਈ ਦੁੱਖ ਸੁੱਖ।
ਹੂੰ। ਆਹ। ਉਹਦਾ ਸੌਂਦਾ ਬਸ।
ਚੱਲ ਉਹਦਾ ਛੱਡ, ਉਹ ਸੌਂ ਗਿਆ ਠੀਕ ਆ, ਨੀਂਦ ਆਉਂਦੀ ਵਧੀਆ ਗੱਲ ਆ।
ਉਹਦਾ ਬਹੁਤ ਹੀ ਨਾ।
ਆ ਉਮਰ 'ਚ ਬੰਦੇ ਨੂੰ ਨੀਂਦ ਵੀ ਆਉਣੀ ਘੱਟ ਜਾਂਦੀ ਆ।
ਹੂੰ।
ਤੇ ਹੁਣ ਮੈਨੂੰ ਇਹ ਦੱਸੋ ਵੀ ਤੁਹਾਡੀ ਬਾਂਹ ਠੀਕ ਆ ਹੁਣ?
ਉਹਨੂੰ ਵੱਧ ਹੈ। ਬਾਂਹ ਬਸ ਠੀਕ ਹੈ, ਸਾਈ ਨਹੀਂ ਕਰੀ ਹੋਈ ਹੁਣ।
ਹਾਂ, ਇਹਨੇ ਸਿੱਧੀ ਕਰੀ ਪਈ ਆ।
ਹੂੰ।
ਮੈਨੂੰ ਇਹ ਦੱਸੋ ਵੀ ਦੇਖ ਤੁਹਾਡੇ ਨਾ ਜਿਹੜੀ ਦਵਾਈ ਤੁਸੀਂ ਖਾਂਦੇ ਆ, ਪਹਿਲਾਂ ਤਾਂ ਤੁਹਾਡੇ ਪੈਰ ਹੁੰਦੇ ਤੇ ਪਾਥੇ ਮਾਰ ਕੇ ਕੱਢਿਓ ਬਾਹਰ ਨੂੰ।
ਹਾਂ। ਹਾਂ।
ਕਿੰਨੀ ਵਾਰ ਮੈਂ ਆਇਆ ਜਦ ਵੀ ਦੇਖੋ ਪੈਰ ਸੁੱਜੇ ਤੇ ਸੁੱਜੇ, ਹੁਣ ਪੈਰ ਹੋਏ ਵੀ ਤੁਹਾਡੇ ਬਿਲਕੁਲ ਓਕੇ।
ਹੁਣ ਬਹੁਤ ਨਾ ਸੋਚਦਾ ਨਹੀਂ। ਹੁਣ ਜਿਹੜਾ ਲੀਵਰ ਆ ਉਹ ਘੱਟ ਵੀ ਰੋਟੀ ਮੰਗਦਾ, ਰੋਟੀ ਖਾਓ।
ਹਾਂ, ਜਿਹੜੀ ਇਹ ਅੰਦਰਲੀ ਮਸ਼ੀਨਰੀ ਸੈੱਟ ਹੈ ਤਾਂ ਸਾਰਾ ਕੁਝ ਸੈੱਟ ਹੈ।
ਹੂੰ। ਬਸ ਬਸ ਬਸ।
ਗੱਲ ਤਾਂ ਮਸ਼ੀਨਰੀ ਪਰ ਹੈ ਸਾਰੀ।
ਗੱਲ ਮਸ਼ੀਨਰੀ ਦੀ ਹੈ।
ਹਾਂ, ਜੇ ਅੰਦਰ ਮਸ਼ੀਨਰੀ ਸਹੀ ਹੈ ਤਾਂ ਸਾਰਾ ਕੁਝ ਸਹੀ ਹੈ।
ਹਾਂ।
ਬਾਕੀ ਹੁਣ ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਹੂੰ।
ਬਣਾਉਣਾ ਤਾਂ ਇੱਥੇ ਹੀ ਆ ਅਗਲੇ ਬਲੌਗ ਦੇ ਵਿੱਚ, ਹੁਣ ਕਿਆ ਪਤਾ ਕਿਆ ਪ੍ਰੋਗਰਾਮ ਬਣਦਾ, ਹੁਣ ਤੁਹਾਨੂੰ ਅਗਲੇ 'ਚ ਪਤਾ ਲੱਗੂਗਾ।
ਹੂੰ। ਹੂੰ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ, ਬਾਏ ਬਾਏ। ਡੈਡੀ ਤੂੰ ਵੀ ਕਰ ਦੇ ਬਾਏ ਬਾਏ, ਕਹਦੇ ਮੈਂ ਠੀਕ ਆ।
ਬਸ ਠੀਕ ਠਾਕ, ਬਹੁਤ ਵਧੀਆ।
ਹਾਂ ਹਾਂ, ਦੇਖਿਆ ਐ ਗੜਕੀ ਦਾ, ਐ ਗੜਕ ਐ ਗੜਕਦਾ ਤਾਂ ਤੂੰ ਬੋਲਦਾ ਨਾ ਸਾਲਾ ਅੰਦਰ ਤੇ ਖੂਨ ਮੇਰਾ ਐ ਖੁਸ਼ੀ ਜਿਹੀ ਹੁੰਦੀ ਹੈ ਵੀ ਮੇਰਾ ਬਾਪ ਠੀਕ ਹੈ।
ਵੀ ਦਵਾਈ ਦਵਾਉਣੀ ਸਫਲ ਆ, ਵੀ ਜਿਹੜਾ ਮੈਂ 15 ਦਿਨਾਂ ਬਾਅਦ ਗੇੜਾ ਮਾਰਦਾ ਉਹ ਮੇਰੀ ਜ਼ਿੰਦਗੀ ਦਾ ਇੱਕ ਸਫਲ ਤਰੀਕਾ ਵੀ ਮੈਂ ਤੈਨੂੰ ਠੀਕ ਕਰਤਾ।
ਹੈਂ? ਹਾਂ,
ਹਾਂ।
ਮੈਂ ਤਾਂ ਉਹਨੂੰ ਠੀਕ ਕਰ ਲੈਣਾ, ਕਰਨ ਵਾਲਾ ਤਾਂ ਬਾਬਾ ਨਾਨਕ ਆ।
ਹਾਂ।
ਇਹੀ ਬਹੁਤ ਹੈ ਕਿ ਜਿਹੜਾ ਤੁਸੀਂ ਟਾਈਮ ਨਾਲ ਦਵਾਈ ਦਵਾ ਦਿੰਦੇ ਹੋ। ਨਹੀਂ ਅੱਜ ਕੱਲ੍ਹ ਤਾਂ ਕੋਈ ਦਵਾਈ ਵੀ ਨਹੀਂ ਦਵਾ ਸਕਦਾ ਟਾਈਮ ਨਾਲ।
ਬਹੁਤ।
ਉਹਨਾਂ ਨਾਲ ਸਭ ਤੋਂ ਆਉਂਦੇ ਆਪਣੇ ਮਾਂ ਬਾਪ ਨੂੰ।
ਇਹ ਗੱਲ ਨੂੰ ਸਾਰੀ ਪਿੰਡ ਸਿੱਧਾ ਕਰਦਾ।
ਉਹ ਆਏ ਨਹੀਂ ਕਹੀਦਾ ਹੁੰਦਾ ਡੈਡੀ।
ਐ ਆ ਜਵਾਈ ਨੂੰ ਨਾ ਫੜਾ ਦਿਓ ਕਿ ਪਿੰਡ ਵਾਲਿਓ ਮੇਰੇ ਸਾਹਮਣੇ ਕਰ ਲਿਓ ਤੇ ਸਾਹਮਣੇ ਨਾ ਕਰਿਓ।
ਹਾਂ।
ਨਾ ਨਾ, ਕੋਈ ਚੱਕਰ ਨਹੀਂ ਹੈਗਾ। ਇਹ ਸੇਵਾ ਜਿਹੜੀ ਹੁੰਦੀ ਹੈ ਹਰ ਇੱਕ ਦੀ ਕਿਸਮਤ 'ਚ ਨਹੀਂ ਹੁੰਦੀ।
ਇੱਕ ਗੱਲ ਤਾਂ ਹੈ ਡੈਡੀ, ਸੱਚੀ ਆਪਾਂ ਨੇ ਨਾ ਕੋਈ ਚੰਗੇ ਕਰਮ ਕਰੇ ਆ ਜਿਹੜਾ ਵਿੱਕੀ ਵਰਗਾ ਮਿਲ ਗਿਆ।
ਹਾਏ। ਡੈਡੀ ਬੱਬੇ
ਨਹੀਂ, ਉਹ ਚਾਹੇ ਮੈਂ ਜਿੰਨਾ ਮਰਜ਼ੀ ਲੜੀ ਜਾਵਾਂ, ਪਰ ਉਹ ਅੰਦਰੋਂ ਅੰਦਰੋਂ ਦਿਲ ਕਹਿੰਦਾ ਵੀ ਸੱਚੀ।
ਲੜਦੀ ਹੁੰਦੀ
ਲੜਦੀ ਆ, ਮੈਨੂੰ ਗੁੱਸਾ ਚੜਦਾ।
ਆਇਆ ਫਿਰ।
ਅੱਛਾ, ਜਦ ਇਹ ਲੜਦਾ।
ਨਾ ਨਾ।
ਅੱਛਾ।
ਉਹ ਭਾਈ ਮੈਂ ਤਾਂ ਪਹਿਲਾਂ ਵੀ ਕਹਿ ਕੇ ਹਟਿਆ, ਹੁਣ ਫਿਰ ਕਹਿੰਦਾ ਵੀ ਦੋ ਭਾਂਡੇ ਖੜਕਦੇ ਲੱਗ।
ਵਿੱਚੇ ਤਾਂ ਕਹਿੰਦੇ ਨੇ ਕੁਮਾਰੀ ਆਪਣੇ ਭਾਂਡੇ ਨੂੰ ਸਰਾਉਂਦੇ, ਇੱਧਰ ਕੁਮਾਰੀ ਆਪਣੇ ਭਾਂਡੇ ਨੂੰ ਭੰਨਣ ਲੱਗੀ ਹੋਈ।
ਕੋਈ ਨੀ। ਨਿੰਬੂ ਤਾਂ ਕੀ ਕਰਨਾ ਨਿੰਬੂ?
ਨਿੰਬੂ ਨਹੀਂ ਹੈਗਾ ਜੀ ਇਹ, ਇਹ ਹੈਗਾ ਸੰਤਰਾ, ਰੀਤ ਮੰਗਦੀ ਆ।
ਆ ਉੱਥੇ ਰੱਖ ਦੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਅਗਲੇ ਬਲੌਗ 'ਚ।